ਟੁੱਟ ਗਿਆ ਸੀ, ਦੁਬਾਰਾ ਫਿਰ ਨਾਲ ਜੁੜ ਜਾਓ। ਲਾਈਵ ਟੁੱਟ ਗਿਆ ਸੀਗਾ ਤੇ ਦੁਬਾਰਾ ਨਾਲ ਫਿਰ ਜੁੜ ਜਾਓ। ਦਰਿਆ ਸਤਲੁਜ, ਅਸੀਂ mehatpur ਤੋਂ ਮੈਂ ਦੁਬਾਰਾ ਜਾਣਕਾਰੀ ਫਿਰ ਦੇਣਾ, ਫਿਰ ਜਾਣਕਾਰੀ ਦੇਣੀ ਥੋੜ੍ਹੀ ਸੌਖੀ ਹੋ ਜਾਂਦੀ ਹੈ ਜਦੋਂ ਤੁਸੀਂ ਸਾਡੇ ਨਾਲ ਤਕਰੀਬਨ ਸੌ ਦੋ ਸੌ ਜੁੜ ਜਾਂਦੇ ਹੋ, ਉਦੋਂ ਜਾਣਕਾਰੀ ਦੇਣੀ ਸੌਖੀ ਹੋ ਜਾਂਦੀ ਹੈ। ਤਾਂ ਇਹ ਵੱਡੀ ਜਾਣਕਾਰੀ ਤੁਹਾਡੇ ਤੱਕ ਪਹੁੰਚਾਉਣੀ ਹੈ। ਦਰਿਆ ਸਤਲੁਜ ਦੀਆਂ ਤਸਵੀਰਾਂ ਦਿਖਾ ਰਹੇ ਹਾਂ। ਅਸੀਂ mehatpur ਤੋਂ ਜੋ jagraon ਰੋਡ ਜਾਂਦਾ ਉੱਥੇ ਮੌਜੂਦ ਹਾਂ। ਸਮੇਂ ਦੀ ਗੱਲ ਕਰੀਏ ਤਾਂ ਛੇ ਵੱਜ ਕੇ ਅਠਾਰਾਂ ਮਿੰਟ ਹੋ ਚੁੱਕੇ ਹੈ। mehatpur ਤੋਂ ਜੋ jagraon ਰੋਡ ਜਾਂਦਾ, ਛੇ ਸਤੰਬਰ ਦੀ ਤਸਵੀਰ ਹੈ। ਅਤੇ ਜੇਕਰ ਆਪਾਂ ਦੂਜੀ ਗੱਲ ਕਰੀਏ, ਛੇ ਵੱਜ ਕੇ ਅਠਾਰਾਂ ਮਿੰਟ ਦੀ ਤਸਵੀਰ ਹੈ। mehatpur ਤੋਂ jagraon ਦਰਿਆ ਸਤਲੁਜ ਦਾ ਪੁਲ ਜਾਂਦਾ, ਅਸੀਂ ਉੱਥੇ ਮੌਜੂਦ ਹਾਂ। ਪਹਿਲਾਂ ਲਾਈਵ ਚੱਲ ਰਿਹਾ ਸੀ, ਲਾਈਵ ਟੁੱਟ ਗਿਆ ਸੀ ਕਿਸੇ ਵਜ੍ਹਾ ਕਰਕੇ। ਬਾਰਿਸ਼ ਹੋ ਰਹੀ ਹੈ ਅਤੇ ਬਾਰਿਸ਼ ਦੇ ਵਿੱਚ ਮੋਬਾਇਲ ਤੋਂ ਵੀਡੀਓ ਸ਼ੂਟ ਕਰਕੇ ਤੁਹਾਡੇ ਤੱਕ ਪਹੁੰਚਾਈ ਜਾ ਰਹੀ ਹੈ, ਤਾਂ ਫਿਰ ਥੋੜ੍ਹੀ ਦਿੱਕਤ ਜ਼ਰੂਰ ਆਉਂਦੀ ਹੈ। ਕਈ ਵਾਰ ਮੋਬਾਇਲ ਗਿੱਲਾ ਹੋ ਜਾਂਦਾ ਅਤੇ ਫਿਰ ਉਹ ਅਲੱਗ ਅਲੱਗ ਫਿਰ ਉਹ ਕਰਕੇ ਚੀਜ਼ਾਂ ਸੁਕਾਉਣਾ ਪੈਂਦਾ ਜਾਂ ਫਿਰ ਕੁਛ ਕਰਨਾ ਪੈਂਦਾ ਕਿ ਕੰਮ ਖਰਾਬ ਨਾ ਹੋਵੇ। ਤਾਂ ਦਰਿਆ ਸਤਲੁਜ ਦੀ mehatpur ਤੋਂ ਜੋ jagraon ਰੋਡ ਜਾਂਦਾ, ਰਸਤੇ 'ਚ ਦਰਿਆ ਸਤਲੁਜ ਦਾ ਜੋ ਪੁਲ ਪੈਂਦਾ, ਉਹ ਉੱਥੋਂ ਦੀ ਤਸਵੀਰ ਹੈ ਦਰਿਆ ਸਤਲੁਜ ਦੀ। ਦਰਿਆ ਸਤਲੁਜ ਦਾ ਕੱਲ੍ਹ ਜਲ ਪੱਧਰ ਸੀ ਦੋ ਫੁੱਟ ਤੱਕ ਘੱਟ ਗਿਆ ਸੀ, ਪਰ ਅੱਜ ਥੋੜ੍ਹਾ ਵਧਿਆ। ਜੇਕਰ ਮੈਂ ਸਿੱਧੇ ਸ਼ਬਦਾਂ 'ਚ ਕਹਾਂ ਕਿ ਅੱਧੇ ਫੁੱਟ ਤੋਂ ਜ਼ਿਆਦਾ। ਤਾਂ ਦੇਖ ਸਕਦੇ ਹੋ ਤਸਵੀਰ ਦਰਿਆ ਸਤਲੁਜ ਦੀ। ਵੀਡੀਓ ਨੂੰ ਅੱਗੇ ਤੱਕ ਸ਼ੇਅਰ ਕਰੀ ਜਾਇਓ, ਅੱਗੇ ਤੱਕ ਪਹੁੰਚਾ ਦਿਓ, ਸਾਰਿਆਂ ਨੂੰ ਪਤਾ ਲੱਗ ਜੇ ਕਿ ਕੱਲ੍ਹ ਦਰਿਆ ਸਤਲੁਜ ਦਾ ਜਲ ਪੱਧਰ ਦੋ ਫੁੱਟ ਤੱਕ ਘੱਟ ਗਿਆ ਸੀ, ਤਾਂ ਅੱਜ ਅੱਧੇ ਫੁੱਟ, ਤਕਰੀਬਨ ਅੱਧਾ ਫੁੱਟ ਪਾਣੀ ਵਧਿਆ। ਤਾਂ ਦਰਿਆ ਸਤਲੁਜ ਦੀਆਂ ਤਸਵੀਰਾਂ ਨੇ। mehatpur ਤੋਂ ਜੋ jagraon ਰੋਡ ਜਾਂਦਾ, ਰਸਤੇ 'ਚ ਦਰਿਆ ਸਤਲੁਜ ਦਾ ਪੁਲ ਆਉਂਦਾ, ਅਸੀਂ ਪੁਲ ਦੇ ਉੱਪਰ ਮੌਜੂਦ ਹਾਂ। ਤਾਂ ਵੱਡੀ ਤਸਵੀਰ ਤੁਸੀਂ ਦੇਖ ਸਕਦੇ ਹੋ ਦਰਿਆ ਸਤਲੁਜ ਦੀ। ਉੱਧਰ ਜਿੱਧਰ ਨਜ਼ਰ ਮਾਰੋਗੇ ਪਾਣੀ ਪਾਣੀ ਹੈ। ਤਾਂ ਇੱਕ ਹੋਰ ਗੱਲ ਦੱਸ ਦੇਵਾਂ ਕਿ ਪਾਣੀ ਜਦੋਂ ਘਟਦਾ, ਤਕਰੀਬਨ ਪੰਜ ਫੁੱਟ ਪਾਣੀ ਘੱਟ ਜਾਏ ਤਾਂ ਫਿਰ ਖਤਰਾ ਇੱਕ ਵੱਡਾ ਟਲ ਸਕਦਾ। ਬਾਰਿਸ਼ ਲਗਾਤਾਰ ਹੋ ਰਹੀ ਹੈ, ਬਾਰਿਸ਼ ਕਿਹੜੀ ਹੈ, ਇੱਕ ਬਾਰਿਸ਼ ਘੱਟ ਜਾਏ, ਅੱਜ ਸਵੇਰ ਤੋਂ ਬਾਰਿਸ਼ ਹੋਈ ਹੈ, ਤੇ ਪਾਣੀ ਵਧਿਆ ਕਿਉਂ ਹੈ? ਤਕਰੀਬਨ ਸੱਤਰ ਤੋਂ ਬਹੱਤਰ ਹਜ਼ਾਰ ਰੋਪੜ ਤੋਂ ਪਾਣੀ ਛੱਡਿਆ ਜਾ ਰਿਹਾ, ਪਰ ਰਸਤੇ 'ਚ ਜੋ ਨਦੀਆਂ ਪੈਂਦੀਆਂ, ਅੱਜ ਉਹਨਾਂ ਵਿੱਚ ਪਾਣੀ ਆਇਆ ਤਾਂ ਫਿਰ ਉਹ ਪਾਣੀ ਵੱਧ ਹੀ ਗਿਆ। ਫਿਰ ਇਹ ਪਾਣੀ ਵੱਧਦਾ ਹੀ ਤਾਂ ਹੈ ਜਦੋਂ ਸੱਤਰ ਹਜ਼ਾਰ ਪਾਣੀ ਜਾਂ ਅੱਸੀ ਹਜ਼ਾਰ ਛੱਡਿਆ ਜਾਂਦਾ, ਰਸਤੇ 'ਚ ਸਵਾਏ ਨਦੀ ਪੈਂਦੀ ਹੈ ਜਾਂ ਹੋਰ ਨਦੀ ਪੈਂਦੀ ਹੈ, ਉਹ ਦਰਿਆ ਦੇ ਵਿੱਚ ਪਾਣੀ ਸਾਰਾ ਮਿਲ ਜਾਂਦਾ ਅਤੇ ਦਰਿਆ ਦਾ ਪਾਣੀ ਵੱਧ ਜਾਂਦਾ। ਇਸ ਵਕਤ ਦੀ ਵੱਡੀ ਅਪਡੇਟ ਤੁਹਾਨੂੰ ਸਾਂਝੀ ਕਰ ਰਿਹਾ। ਵੀਡੀਓ ਨੂੰ ਚੱਲਦੇ ਚੱਲਦੇ ਸ਼ੇਅਰ ਜ਼ਰੂਰ ਕਰ ਜਾਇਓ ਕਿ ਦਰਿਆ ਸਤਲੁਜ ਦਾ ਜਲ ਪੱਧਰ ਕੱਲ੍ਹ ਦੇ ਨਾਲੋਂ ਅੱਜ ਵਧਿਆ। ਕੱਲ੍ਹ ਦੋ ਫੁੱਟ ਘੱਟ ਗਿਆ ਸੀ, ਪਰ ਅੱਜ ਪਾਣੀ ਵਧਿਆ। ਬਾਰਿਸ਼ ਹੋ ਰਹੀ ਹੈ ਲਗਾਤਾਰ, ਅੱਜ ਪੂਰਾ ਦਿਨ ਬਾਰਿਸ਼ ਹੋਵੇਗੀ। ਤਾਂ ਕੱਲ੍ਹ ਤਸਵੀਰ ਅਲੱਗ ਸੀ, ਅਲੱਗ ਸੀ ਅਤੇ ਅੱਜ ਤਸਵੀਰ ਅਲੱਗ ਹੈ ਦਰਿਆ ਸਤਲੁਜ ਦੀ। ਜਸਪ੍ਰੀਤ ਸਿੰਘ ਵੀਰ ਨੇ ਕਮੈਂਟ ਕੀਤਾ। ਹਾਂ, ਇਹ ਕਮੈਂਟ ਜ਼ਰੂਰ ਕਰੀ ਜਾਇਓ ਕਿ ਤੁਸੀਂ ਸਾਡੇ ਨਾਲ ਕਿੱਥੋਂ ਕਿੱਥੋਂ ਜੁੜੇ ਹੋ, ਤੁਹਾਡੇ ਇਲਾਕੇ ਦਾ ਕੀ ਹਾਲ ਹੈ। ਬਰੋ ਬਾਰਿਸ਼ ਪੈ ਰਹੀ ਹੈ, ਹੁਣ ਵੀ ਬਾਰਿਸ਼ ਪੈ ਰਹੀ ਹੈ। ਮੈਂ ਬਾਰਿਸ਼ ਦੇ ਵਿੱਚ ਤਸਵੀਰਾਂ ਤੁਹਾਡੇ ਤੱਕ ਪਹੁੰਚਾ ਰਿਹਾ। ਜੇਕਰ ਮੈਂ ਬਾਰਿਸ਼ ਦੇ ਵਿੱਚ ਛੇ ਵੱਜ ਕੇ ਵੀਹ ਮਿੰਟ ਦੇ ਤਸਵੀਰਾਂ ਤੁਹਾਡੇ ਤੱਕ ਪਹੁੰਚਾ ਰਿਹਾ, ਇਹ ਤੁਹਾਡੇ ਤੱਕ ਪਹੁੰਚਾਉਣੀ ਹੈ, ਤਾਂ ਫਿਰ ਤੁਹਾਡਾ ਫਰਜ਼ ਬਣਦਾ ਵੀਡੀਓ ਨੂੰ ਸ਼ੇਅਰ ਕਰਨ ਦਾ। ਦੱਬ ਕੇ ਸ਼ੇਅਰ ਕਰ ਦਿਓ। ਫੇਸਬੁੱਕ ਤੇ ਹੋ ਗਿਆ ਜਾਂ ਗਰੁੱਪਾਂ ਦੇ ਵਿੱਚ WhatsApp ਤੇ। ਤਾਂ ਦਰਿਆ ਸਤਲੁਜ ਦੀ ਵੱਡੀ ਤਸਵੀਰ ਦਿਖਾ ਰਿਹਾ ਕਿ ਕੱਲ੍ਹ ਦਰਿਆ ਸਤਲੁਜ ਦਾ ਜਲ ਪੱਧਰ ਘਟ ਗਿਆ ਸੀ ਦੋ ਫੁੱਟ, ਅੱਜ ਪਾਣੀ ਵਧਿਆ, ਪਾਣੀ ਘਟ ਗਿਆ। ਸਾਂਝੀ ਵੀਰ ਜੀ, ਕੱਲ੍ਹ ਪਾਣੀ ਘਟ ਗਿਆ ਸੀਗਾ, ਕੱਲ੍ਹ ਦੋ ਫੁੱਟ ਪਾਣੀ ਘਟਿਆ ਸੀ, ਵੱਡੀ ਰਾਹਤ ਮਿਲੀ ਸੀ, ਤਾਂ ਅੱਜ ਅੱਧਾ ਫੁੱਟ ਤਕਰੀਬਨ ਪਾਣੀ ਵਧਿਆ ਦਰਿਆ ਸਤਲੁਜ ਦਾ। ਵਧਣ ਦਾ ਕਾਰਨ ਵੀ ਦੱਸਿਆ ਬਾਰਿਸ਼, ਇਹ ਬਾਰਿਸ਼ 'ਤੇ ਡਿਪੈਂਡ ਸਾਰਾ ਕੁਛ ਹੈ। ਵਾਹਿਗੁਰੂ ਅੱਗੇ ਅਰਦਾਸ ਕਰਿਓ ਕਿ ਬਾਰਿਸ਼ ਨਾ ਹੋਵੇ। ਦੂਜੀ ਗੱਲ ਹੈ ਕਿ ਜੋ ਭਾਖੜਾ ਦਾ ਲੈਵਲ ਤਾਂ ਉੱਥੇ ਹੀ ਹੈ, ਸੋਲਾਂ ਸੌ ਅੱਸੀ ਹੋਣ ਦੇ ਵਿੱਚੋਂ ਤਕਰੀਬਨ ਡੇਢ ਦੋ ਫੁੱਟ ਥੱਲੇ ਹੈ। ਤਾਂ ਉਹ ਪਾਣੀ ਕੱਲ੍ਹ ਨੇ ਭਾਖੜਾ ਦਾ ਲੈਵਲ ਕੱਲ੍ਹ ਨਹੀਂ ਵਧਿਆ, ਕੱਲ੍ਹ ਬਾਰਿਸ਼ ਨਹੀਂ ਪਈ, ਕੱਲ੍ਹ ਲੈਵਲ ਨਹੀਂ ਵਧਿਆ। ਅੱਜ ਬਾਰਿਸ਼ ਪੈ ਰਹੀ ਹੈ ਤਾਂ ਅੱਜ ਲੈਵਲ ਥੋੜ੍ਹਾ ਉੱਥੇ ਵੱਧ ਸਕਦਾ। ਬੱਦਲ ਗਰਜ ਰਹੇ ਨੇ, ਆਹ ਤੁਸੀਂ ਆਵਾਜ਼ ਸੁਣ ਸਕਦੇ ਹੋ, ਬਾਰਿਸ਼ ਬਹੁਤ ਜ਼ਿਆਦਾ ਹੋ ਰਹੀ ਹੈ। ਅਸੀਂ ਵੀ ਜੀ mehatpur ਤੋਂ ਜੋ jagraon ਰੋਡ ਜਾਂਦਾ ਹੈ, ਦਰਿਆ ਸਤਲੁਜ ਦੇ ਰਸਤੇ 'ਚ ਪੁਲ ਆਉਂਦੀ ਹੈ, ਉਸ ਪੁਲ ਦੇ ਉੱਪਰ ਮੌਜੂਦ ਆ। ਦੂਜੇ ਪਾਸੇ ਜੇਕਰ ਤੁਸੀਂ jagraon ਤੋਂ ਆਉਂਦੇ ਹੋ, jagraon ਤੋਂ ਸਿੱਧਵਾਂ ਬੇਟ, ਸਿੱਧਵਾਂ ਬੇਟ ਤੋਂ ਅੱਗੇ ਪੰਜ ਕਿਲੋਮੀਟਰ, ਚਾਰ ਕਿਲੋਮੀਟਰ ਹੈ ਦਰਿਆ ਸਤਲੁਜ ਦੀ ਪੁਲ। ਜੇਕਰ ਤੁਸੀਂ ਲੁਧਿਆਣੇ ਤੋਂ ਆਉਂਦੇ ਹੋ, ਰਸਤੇ ਰਸਤੇ 'ਚ ਹੰਬੜਾ, ਭੂੰਦੜੀ, ਤਾਂ ਫਿਰ ਆ ਜਾਏਗਾ ਸਿੱਧਵਾਂ ਬੇਟ, ਉਸ ਤੋਂ ਅੱਗੇ ਦਰਿਆ ਸਤਲੁਜ ਦੀ ਪੁਲ ਹੈ। ਤਕਰੀਬਨ ਤਿੰਨਾਂ ਪਾਸੇ ਤੁਹਾਨੂੰ ਜਾਣਕਾਰੀ ਦੇ ਦਿੱਤੀ ਹੈ। ਜੇਕਰ ਤੁਸੀਂ ਨਕੋਦਰ ਤੋਂ ਆਉਂਦੇ ਹੋ, ਨਕੋਦਰ ਤੋਂ ਜਦੋਂ ਆਉਂਦੇ ਅੱਗੇ mehatpur, mehatpur ਤੋਂ ਅੱਗੇ ਸੱਤ ਕਿਲੋਮੀਟਰ ਦਰਿਆ ਸਤਲੁਜ ਦੀ ਪੁਲ ਹੈ। ਇੱਥੋਂ ਸਾਰੀ ਅਪਡੇਟ ਪਤਾ ਲੱਗ ਜਾਂਦਾ, ਇੱਥੇ ਮੀਟਰ ਇੱਕ ਨਿਸ਼ਾਨ ਲੱਗੇ ਹੋਇਆ, ਉਸ ਤੋਂ ਪਤਾ ਲੱਗ ਜਾਂਦਾ। ਦੂਜਾ ਪ੍ਰਸ਼ਾਸਨ ਦੀਆਂ ਜੋ ਜਾਣਕਾਰੀਆਂ ਨੇ ਉਹ ਦਿੰਦੇ ਆ ਜਦੋਂ, ਤਾਂ ਮੈਂ ਉਹ ਜਾਣਕਾਰੀਆਂ 'ਤੇ ਯਕੀਨ ਘੱਟ ਕਰਕੇ ਫਿਰ ਆਪ ਦੇਖਣ ਆਉਣਾ ਵੀ ਹਾਂ ਪਾਣੀ ਵਧਿਆ ਦਰਿਆ ਸਤਲੁਜ, ਤਾਂ ਫਿਰ ਤੁਹਾਡੇ ਤੱਕ ਅਪਡੇਟ ਪਹੁੰਚਾਈ ਜਾਂਦੀ ਹੈ। ਤਾਂ ਇਸ ਵਕਤ ਦੀ ਵੱਡੀ ਤਸਵੀਰ ਹੈ, ਤੁਸੀਂ ਦੇਖ ਸਕਦੇ ਹੋ। ਹਾਂਜੀ, ਕੱਲ੍ਹ ਪਾਣੀ ਘਟਿਆ ਸੀਗਾ, ਅੱਜ ਵਧਿਆ ਪਾਣੀ। ਬੋਬੀ ਮੇਰਾ ਵੀਰ ਜੀ, ਤੁਸੀਂ ਕਿੱਥੋਂ, ਇਹ ਵੀ ਦੱਸ ਦਿਓ ਤੁਸੀਂ ਕਿਸ ਏਰੀਏ ਤੋਂ। ਬੋਬੀ ਵੀਰ ਨੇ ਕਮੈਂਟ ਕੀਤਾ, ਵੀਰ ਜੀ ਤੁਸੀਂ ਕਿਸ ਜ਼ਿਲ੍ਹੇ ਤੋਂ, ਕਿਹੜੀ ਤਹਿਸੀਲ ਹੈ ਤੁਹਾਡੀ, ਉਹ ਜ਼ਰੂਰ ਦੱਸ ਦਿਓ। ਅਸੀਂ ਦਰਿਆ ਸਤਲੁਜ ਦੀ ਲਗਾਤਾਰ ਅਪਡੇਟ ਤੁਹਾਡੇ ਤੱਕ ਪਹੁੰਚਾ ਰਹੇ ਹਾਂ। ਘੱਗਰ ਦਾ ਪਾਣੀ ਵੀ ਵਧਿਆ, ਘੱਗਰ ਉਫਾਨ 'ਤੇ ਪੂਰਾ ਇਸ ਟਾਈਮ ਬਰਨਾਲਾ ਜ਼ਿਲ੍ਹੇ ਵਿੱਚੋਂ। ਧੰਨਵਾਦ ਵੀਰ ਜੀ, ਬੋਬੀ ਵੀਰ ਬਰਨਾਲੇ ਤੋਂ ਜੁੜੇ ਸਾਡੇ ਨਾਲ, ਬਹੁਤ ਬਹੁਤ ਧੰਨਵਾਦ, ਸਵਾਗਤ ਕਰਦੇ ਹਾਂ ਵੀਰ ਜੀ ਤੁਹਾਡੇ। ਬਰਨਾਲਾ ਆਪਾਂ ਜਦੋਂ jagraon, Raikot, ਬਰਨਾਲੇ ਤੋਂ ਅੱਗੇ ਮਾਨਸਾ, ਮਾਨਸੇ ਤੋਂ ਅੱਗੇ ਸਰਦੂਲਗੜ੍ਹ, ਸਰਦੂਲਗੜ੍ਹ ਤੋਂ ਅੱਗੇ ਪਿੰਡ ਫਿਰ ਪੈਂਦੇ ਆ ਲੋਹਗੜ੍ਹ, ਬੀਰਾਬੱਦੀ, ਹੋਰ ਆਲੂਪੁਰ, ਹੋਰ ਬਹੁਤ ਸਾਰੇ ਪਿੰਡ। ਉੱਥੋਂ ਜੋ ਘੱਗਰ ਨਦੀ ਲੰਘਦੀ ਹੈ ਤਾਂ ਉੱਥੇ ਬੰਨ ਬੜੇ ਜੋ ਸਾਈਡਾਂ 'ਤੇ ਲਗਾਇਆ, ਛੋਟੇ ਛੋਟੇ ਬੰਨ ਹੈ ਉੱਥੇ, ਅਤੇ ਉੱਥੇ ਖਤਰਾ ਮੰਡਰਾ ਰਿਹਾ ਇਸ ਟਾਈਮ, ਉੱਥੇ ਪਾਣੀ ਵਧਿਆ ਹੈ, ਘੱਗਰ ਉਫਾਨ 'ਤੇ ਹੈ। ਤਾਂ ਬਰਨਾਲੇ ਜ਼ਿਲ੍ਹੇ ਵੀਰ ਜੀ, ਤੁਹਾਡੇ ਇਲਾਕੇ ਬਾਰਿਸ਼ ਕਿਸ ਤਰ੍ਹਾਂ ਵੀਰ ਜੀ? ਬਰਨਾਲੇ 'ਚ ਬਾਰਿਸ਼ ਪੈ ਰਹੀ ਹੈ, ਇਹ ਜ਼ਰੂਰ ਦੱਸਿਓ, ਬਰਨਾਲੇ ਦੇ ਹਾਲਾਤ ਕੀ ਨੇ। ਵੈਸੇ ਮੈਂ ਇੱਕ ਗੱਲ ਦੱਸਾਂ ਕਿ ਜਦੋਂ ਮੀਂਹ ਪੈਣ ਲੱਗ ਜਾਂਦਾ ਤਾਂ ਸ਼ਹਿਰਾਂ ਦੇ ਹਾਲਾਤ ਬੜੇ ਮਾੜੇ ਹੋ ਜਾਂਦੇ ਆ, ਤਕਰੀਬਨ ਦੋ ਤਿੰਨ ਤਿੰਨ ਫੁੱਟ ਦਾ ਪਾਣੀ ਸੜਕਾਂ 'ਤੇ ਆ ਜਾਂਦਾ। ਇਹ ਸਾਡੇ ਪ੍ਰਸ਼ਾਸਨ ਦੇ ਹਾਲ ਨੇ, ਜਿੱਥੇ ਇੰਨਾ ਟਾਈਮ ਆਜ਼ਾਦੀ ਨੂੰ ਹੋ ਗਏ, ਸਤੱਤਰ ਸਾਲ ਹੋ ਗਏ, ਅੱਸੀ ਸਾਲ ਹੋਣ ਵਾਲੇ ਆ, ਤਾਂ ਉਹ ਫਿਰ ਤਸਵੀਰ ਇੱਕ ਦਰਦਨਾਕ ਜਿਹੀ ਹੋ ਜਾਂਦੀ ਹੈ ਕਿ ਇੰਨਾ ਕੰਮ ਹੀ ਨਹੀਂ ਹੋਇਆ ਇੰਨੇ ਟਾਈਮ ਦੇ ਵਿੱਚ। ਤਾਂ ਸਾਡੇ ਕੋਈ ਸਾਡੇ ਕੋਈ ਖਬਰ ਨਹੀਂ।
ਤਾਂ ਇਸ ਵਕਤ ਦੀ ਵੱਡੀ ਅਪਡੇਟ ਪਹੁੰਚਾ ਰਹੇ ਹਾਂ ਦਰਿਆ ਸਤਲੁਜ ਦੀ। ਤਸਵੀਰਾਂ ਦੇਖ ਸਕਦੇ ਹੋ ਅੱਗੇ ਤੱਕ ਦਰਿਆ ਸਤਲੁਜ ਦਾ ਜਲ ਪੱਧਰ ਕੱਲ੍ਹ ਦੋ ਫੁੱਟ ਘਟਿਆ ਤੇ ਅੱਜ ਵਧਿਆ। ਤਕਰੀਬਨ ਆਪਾਂ ਦਸ ਮਿੰਟ ਦਾ ਲਾਈਵ ਕਰਾਂਗੇ, ਬਾਰਿਸ਼ ਹੋ ਰਹੀ ਹੈ, ਨਹੀਂ ਤਾਂ ਵੀਰੋ ਫਿਰ ਮੇਰਾ ਮੋਬਾਈਲ ਖਰਾਬ ਹੋ ਜਾਣਾ ਤਾਂ ਲੈ ਕੇ ਮੈਨੂੰ ਕਿਸੇ ਦੇਣਾ ਨਹੀਂ, ਇਸ ਲਈ ਆਪਾਂ ਦਸ ਮਿੰਟ ਦਾ ਕਰਾਂਗੇ ਲਾਈਵ। ਬਾਰਿਸ਼ ਦੇ ਵਿੱਚ ਇਹ ਤਸਵੀਰ ਤੁਹਾਡੇ ਤੱਕ ਪਹੁੰਚਾ ਰਹੇ ਹਾਂ। ਦਰਿਆ ਸਤਲੁਜ ਦਾ ਕੱਲ੍ਹ ਦੋ ਫੁੱਟ ਪਾਣੀ ਘਟ ਗਿਆ ਸੀ, ਅੱਜ ਪਰ ਪਾਣੀ ਵਧਿਆ ਹੈ। ਸਤਲੁਜ ਦੀ ਵੱਡੀ ਅਪਡੇਟ ਤੁਹਾਡੇ ਤੱਕ ਪਹੁੰਚਾ ਰਹੇ ਹਾਂ ਕਿ ਦਰਿਆ ਸਤਲੁਜ ਦੇ ਵਿੱਚ ਜਲ ਪੱਧਰ ਘਟਿਆ ਸੀ ਕੱਲ੍ਹ ਦੋ ਫੁੱਟ, ਪਰ ਅੱਜ ਪਾਣੀ ਵਧਿਆ। ਅੱਜ ਤਕਰੀਬਨ ਗਿਆਰਾਂ ਵਜੇ ਅਸੀਂ ਦੂਜੀ ਅਪਡੇਟ ਲੈ ਕੇ ਹਾਜ਼ਰ ਹੋਵਾਂਗੇ। ਇਹ ਲਾਈਵ ਤਸਵੀਰਾਂ ਤੁਹਾਡੇ ਤੱਕ ਅਸੀਂ ਲਗਾਤਾਰ ਪਹੁੰਚਾ ਰਹੇ ਹਾਂ। ਸਾਡੀ ਕੋਸ਼ਿਸ਼ ਹੈ ਕਿ ਹਰ ਇੱਕ ਖਬਰ ਤੁਹਾਡੇ ਤੱਕ ਪਹੁੰਚਾਈ ਜਾਵੇ, ਸੱਚੀ ਖਬਰ, ਸਹੀ ਤੇ ਸਟੀਕ ਜਾਣਕਾਰੀ। ਇਸ ਤਰ੍ਹਾਂ ਨਾ ਹੋਵੇ ਕਿ ਕਿੱਥੇ ਬਹੁਤ ਜ਼ਿਆਦਾ ਪਾਣੀ ਉੱਤੇ ਖੜ੍ਹ ਕੇ ਕਹਿ ਦਈਏ ਕਿ ਨਹੀਂ ਪਾਣੀ ਦਰਿਆ ਵਿੱਚ ਬਹੁਤ ਜ਼ਿਆਦਾ ਆ ਗਿਆ। ਨਹੀਂ, ਸਾਡਾ ਮਕਸਦ ਕਿਸੇ ਨੂੰ ਡਰਾਉਣਾ ਨਹੀਂ ਹੈ, ਸਿਰਫ ਤੇ ਸਿਰਫ ਜਾਣਕਾਰੀ ਤੁਹਾਡੇ ਤੱਕ ਪਹੁੰਚਾਉਣਾ, ਜੋ ਅਸੀਂ ਲਗਾਤਾਰ ਪਹੁੰਚਾ ਰਹੇ ਹਾਂ। ਦਰਿਆ ਸਤਲੁਜ ਦਾ ਵੀਰ ਜੀ ਪਾਣੀ ਘਟਿਆ ਨਹੀਂ, ਕੱਲ੍ਹ ਘਟਿਆ ਸੀ, ਅੱਜ ਪਾਣੀ ਵਧਣਾ ਸ਼ੁਰੂ ਹੋਇਆ। ਇਹ ਜਾਣਕਾਰੀ ਮੈਂ ਲਗਾਤਾਰ ਦੇ ਰਿਹਾ। ਕੱਲ੍ਹ ਪਾਣੀ ਘਟ ਗਿਆ ਸੀ ਦੋ ਫੁੱਟ, ਪਰ ਅੱਜ ਪਾਣੀ ਵਧਿਆ ਹੈ। ਇਹ ਵੱਡੀ ਅਪਡੇਟ ਹੈ ਤੁਹਾਡੇ ਤੱਕ ਸਾਂਝੀ ਕਰ ਰਹੇ ਹਾਂ, ਅਸੀਂ ਲਗਾਤਾਰ ਕਰ ਰਹੇ ਹਾਂ ਦਰਿਆ ਸਤਲੁਜ ਅਪਡੇਟ। ਜੇਕਰ ਤੁਸੀਂ ਸਾਨੂੰ ਫੇਸਬੁੱਕ 'ਤੇ ਦੇਖਣਾ ਚਾਹੁੰਦੇ ਹੋ ਤਾਂ ਫੇਸਬੁੱਕ 'ਤੇ ਵੀ ਨਿਊਜ਼ ਰਿਪੋਰਟ ਰੋਜ਼ਾਨਾ ਤੁਸੀਂ ਭਰ ਕੇ ਦੇਖ ਸਕਦੇ ਹੋ, ਉੱਥੇ ਵੀ ਲਾਈਵ ਲਗਾਤਾਰ ਚਲਾ ਕੇ ਅਸੀਂ ਦਿਖਾ ਰਹੇ ਹਾਂ। ਇੱਕ ਹੋਰ ਗੱਲ ਹੈ ਕਿ ਜੋ ਫੇਸਬੁੱਕ 'ਤੇ ਆਪਾਂ ਲਾਈਵ ਕਰਦੇ ਹਾਂ, ਇੱਕ ਮਹੀਨੇ ਬਾਅਦ ਆਪਣੇ ਆਪ ਕੱਟਿਆ ਜਾਂਦਾ। ਜੇਕਰ ਤੁਹਾਡੀ ਕੋਈ ਵੀਡੀਓ ਹੈ, ਤੁਹਾਡੀ ਕੋਈ ਇੰਟਰਵਿਊ, ਕਈ ਵਾਰ ਕੀ ਹੁੰਦਾ ਕਿ ਸਾਡੀ ਇੰਟਰਵਿਊ ਕੀਤੀ ਹੈ, ਬਹੁਤ ਸਾਰੇ ਆਪਾਂ ਕੀਤੀਆਂ ਵੀ ਹੈ, ਤਾਂ ਫਿਰ ਉਹ ਤੁਸੀਂ ਸੇਵ ਕਰ ਸਕਦੇ ਹੋ। ਇੱਕ ਮਹੀਨੇ ਬਾਅਦ ਆਪਣੇ ਆਪ ਇਹ ਸਾਰਾ ਕੁਛ ਡਿਲੀਟ ਹੋ ਜਾਂਦਾ, YouTube 'ਤੇ ਨਹੀਂ ਹੁੰਦਾ। ਇਹ ਇੱਥੇ ਢਾਹ ਲੱਗੀ ਆ, ਦੇਖ ਸਕਦੇ ਹੋ, ਇੱਥੇ ਢਾਹ ਬਹੁਤ ਜ਼ਿਆਦਾ ਲੱਗੀ ਹੋਈ ਹੈ। ਤਕਰੀਬਨ ਦਰਿਆ ਇਸ ਜਗ੍ਹਾ 'ਤੇ ਇਸ ਜਗ੍ਹਾ 'ਤੇ ਚੱਲਦਾ ਸੀ ਤਾਂ ਪਾਣੀ ਅੱਗੇ ਆ ਕੇ ਇੱਥੇ ਵੀਰ ਜੀ ਪੱਚੀ ਤੀਹ ਕਿੱਲੇ ਜ਼ਮੀਨ ਡਿੱਗ ਗਈ ਹੈ ਪਪੂਲਰ। ਇੱਥੇ ਇੱਕ ਦਰਦਨਾਕ ਬੜੀ ਵੱਡੀ ਤਸਵੀਰ ਸੀ, ਇੱਕ ਬਾਈ ਦੇ ਇੱਥੇ ਪਪੂਲਰ ਲੱਗੇ ਸੀਗੇ ਡੇਢ ਕੁ ਕਿੱਲਾ, ਤਾਂ ਵੀਰ ਦਾ ਤਕਰੀਬਨ ਚਾਰ ਕਨਾਲ ਡਿੱਗ ਗਈ ਦਰਿਆ ਦੇ ਵਿੱਚ। ਇਸ ਟਾਈਮ ਉਹ ਬਹੁਤ ਰੋਂਦਾ ਸੀਗਾ, ਤਾਂ ਮੈਂ ਵੀਰ ਜੀ ਮਾੜੀ ਮੋਟੀ ਸਬਜ਼ੀ ਜਾਂ ਹੋਰ ਕੰਮ ਕਰ ਲੈਂਦਾ ਸੀ, ਤਾਂ ਮੈਂ ਤਾਂ ਦਿਹਾੜੀਆਂ ਜੋਗਾ ਰਹਿ ਗਿਆ। ਇਸ ਤਰ੍ਹਾਂ ਬੜੀਆਂ ਦਰਦਨਾਕ ਤਸਵੀਰਾਂ ਨੇ ਦਰਿਆ ਸਤਲੁਜ ਦੀਆਂ, ਬੜਾ ਕੁਛ ਤਬਾਹੀ ਮਚੀ ਹੈ, ਬੜਿਆਂ ਪਾਸੇ ਤਬਾਹੀ ਮਚੀ ਹੈ, ਹਾਲਾਤ ਚਿੰਤਾਜਨਕ ਬਹੁਤ ਜ਼ਿਆਦਾ ਪਾਸੇ ਹੈ। ਤਾਂ ਇਸ ਵਕਤ ਵੱਡੀ ਅਪਡੇਟ ਸਾਂਝੀ ਕਰ ਰਹੇ ਹਾਂ ਕਿ ਦਰਿਆ ਸਤਲੁਜ ਦਾ ਜਲ ਪੱਧਰ ਤਕਰੀਬਨ ਮੰਨ ਕੇ ਚੱਲੀਏ ਤਾਂ ਆਪਾਂ ਦੋ ਫੁੱਟ ਕੱਲ੍ਹ ਘਟਿਆ ਸੀ ਤੇ ਅੱਜ ਪਾਣੀ ਵਧਿਆ। ਇਹ ਇੱਕ ਆਪਣੇ ਆਪ 'ਚ ਵੱਡੀ ਅਪਡੇਟ ਹੈ ਬਹੁਤ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ, ਕਿਉਂਕਿ ਕੱਲ੍ਹ ਪਾਣੀ ਘਟਿਆ ਤਾਂ ਅੱਜ ਫਿਰ ਪਾਣੀ ਵਧਿਆ। ਤੇ ਜੇਕਰ ਮੈਂ ਬਾਰਿਸ਼ ਦੇ ਵਿੱਚ ਜਾਣਕਾਰੀ ਤੁਹਾਡੇ ਤੱਕ ਪਹੁੰਚਾ ਰਿਹਾ ਤਾਂ ਤੁਹਾਡਾ ਫਰਜ਼ ਬਣਦਾ ਵੀਡੀਓ ਨੂੰ ਸ਼ੇਅਰ ਕਰਨ ਦਾ। ਤਾਂ ਇਸ ਵਕਤ ਦੀ ਵੱਡੀ ਅਪਡੇਟ ਹੈ, ਤਸਵੀਰਾਂ ਤੁਹਾਨੂੰ ਦਿਖਾਇਆ ਲਗਾਤਾਰ ਦਿਖਾ ਰਿਹਾ ਮੈਂ।
ਵੀਰ ਜੀ, ਤੁਸੀਂ ਸਾਡੇ ਨਾਲ ਕਿੱਥੋਂ ਕਿੱਥੋਂ ਜੁੜ- ਜੁੜੇ ਹੋ? ਬੋਬੀ ਮਹਿਰਾ ਨੇ ਮਹਿਤਾ, ਸੌਰੀ ਸੌਰੀ ਵੀਰ ਜੀ, ਵੱਡੀ ਬੋਬੀ ਮਹਿਤਾ ਬਰਨਾਲੇ ਜ਼ਿਲ੍ਹੇ ਤੋਂ। ਬਾਰਿਸ਼ ਪੈ ਰਹੀ ਸੀ ਮੇਰੇ ਮੋਬਾਈਲ ਦੇ ਉੱਪਰ ਪਾਣੀ ਸੀ ਤੇ ਪਤਾ ਨਹੀਂ ਲੱਗਿਆ, ਤਾਂ ਹੁਣ ਮੋਬਾਈਲ ਦੀ ਸਕਰੀਨ ਸਾਫ਼ ਕੀਤੀ ਹੈ, ਬਾਰਿਸ਼ ਅਜੇ ਵੀ ਪੈ ਰਹੀ ਹੈ। ਤਾਂ ਸਤਿ ਸ਼੍ਰੀ ਅਕਾਲ ਭਾਜੀ, ਫਿਲੌਰ ਤੋਂ। ਹਾਂਜੀ, ਮਸਤੀ ਟਾਈਮ ਕਿੱਦਾਂ ਫਿਲੌਰ ਤੋਂ ਵੀਰ ਜੀ ਕਮੈਂਟ ਕੀਤਾ ਸਰਜੀਤ ਸਿੰਘ। ਹਾਂਜੀ ਵੀਰ ਜੀ, ਕਿੱਥੋਂ ਕਿੱਥੋਂ ਨਾਲ ਜੁੜੇ ਹੋ? ਇਸ ਦਰਿਆ ਸਤਲੁਜ ਦੀ ਅਪਡੇਟ ਹੈ ਜੋ mehatpur ਤੋਂ jagraon ਰੋਡ ਜਾਂਦਾ, ਰਸਤੇ 'ਚ ਦਰਿਆ ਸਤਲੁਜ ਦੀ ਪੁਲ ਆਉਂਦੀ, ਉੱਥੋਂ ਦੀ ਤਸਵੀਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਮੈਂ ਗੰਗਾ ਤੋਂ ਹਾਂ ਸਰਜੀਤ ਜੀ, ਮੈਂ ਗੰਗਾ ਤੋਂ। ਗੰਗਾ ਵੀਰ ਜੀ, ਗੰਗਾ ਵੀ ਤਾਂ ਇੱਕ ਗੰਗਾ ਨਦੀ ਹੈ। ਪੰਜਾਬ ਤੋਂ, ਬਾਹਰ ਤੋਂ, ਕਿਸ ਜ਼ਿਲ੍ਹੇ ਤੋਂ, ਕਿਸ ਤਹਿਸੀਲ ਤੋਂ, ਇਹ ਜ਼ਰੂਰ ਦੱਸੋ। ਤੁਹਾਡੇ ਜ਼ਿਲ੍ਹੇ ਦਾ ਕੀ ਹਾਲ ਹੈ, ਇਹ ਜ਼ਰੂਰ ਦੱਸਿਓ। ਅੱਗੇ ਜੋ ਪਾਣੀ ਜਾ ਰਿਹਾ ਹਰੀਕੇ ਹੈੱਡ ਵਰਕਸ ਤੋਂ ਬਰਨਾਲਾ ਫਿਰੋਜ਼ਪੁਰ ਤੋਂ ਜਾ ਰਿਹਾ, ਪਹਿਲਾਂ ਤਿੰਨ ਲੱਖ ਦਸ ਹਜ਼ਾਰ ਸੀ, ਹੁਣ ਦੋ ਲੱਖ ਸੱਤਰ ਹਜ਼ਾਰ ਕਰ ਦਿੱਤਾ, ਤਕਰੀਬਨ ਪੰਜਾਹ ਹਜ਼ਾਰ ਪਾਣੀ ਘਟਿਆ। ਜੇਕਰ ਬਾਰਿਸ਼ ਪੈਂਦੀ ਹੈ ਤਾਂ ਫਿਰ ਪਾਣੀ ਉੱਥੇ ਵਧੇਗਾ। ਤੇ ਦਰਿਆ ਸਤਲੁਜ ਦੀ ਅਪਡੇਟ ਤੁਹਾਡੇ ਤੱਕ ਪਹੁੰਚਾ ਰਹੇ ਹਾਂ। ਸਰਜੀਤ ਸਿੰਘ ਬਠਿੰਡੇ ਤੋਂ ਵੀਰ ਜੀ, ਧੰਨਵਾਦ ਵੀਰ ਜੀ ਸਾਡੇ ਨਾਲ ਜੁੜਨ ਨਾਲ ਜੁੜਨ ਤੁਸੀਂ ਜੁੜੇ ਹੋ, ਸਵਾਗਤ ਕਰਦੇ ਹਾਂ ਤੁਹਾਡਾ ਅਸੀਂ। ਤਾਂ ਬਠਿੰਡੇ ਦੇ ਕੀ ਹਾਲ ਨੇ, ਬਾਰਿਸ਼ ਪੈ ਰਹੀ ਹੈ ਕਿ ਨਹੀਂ, ਇਹ ਜ਼ਰੂਰ ਦੱਸੋ। ਇਹ ਵੀਰੇ ਦੇਖ ਲਓ, ਇਹ ਪਪੂਲਰ ਕਿਸ ਤਰ੍ਹਾਂ ਰੁੜ ਕੇ ਆ ਗਿਆ। ਇਸ ਤਰ੍ਹਾਂ ਬਹੁਤ ਸਾਰੇ ਪਪੂਲਰ ਬੜੇ ਨੁਕਸਾਨ ਹੁੰਦੇ ਆ। ਇੱਕ ਪਪੂਲਰ ਤਕਰੀਬਨ ਪੰਦਰਾਂ ਸੋਲਾਂ ਸੌ ਕੀਮਤ ਹੈ, ਜਦੋਂ ਵੱਡਾ ਪੂਰਾ ਚਾਰਾਂ ਸਾਲਾਂ ਬਾਅਦ ਦੋ ਹਜ਼ਾਰ ਰੁਪਏ ਦਾ। ਤਾਂ ਇਹ ਇੱਕ ਦਰਦਨਾਕ ਤਸਵੀਰ ਹੋ ਜਾਂਦੀ ਹੈ। ਕਿਸਾਨ ਨੂੰ ਤਾਂ ਆਸ ਹੁੰਦੀ ਹੈ ਕਿ ਕਦੋਂ ਵੱਡੇ ਹੋਣਗੇ, ਕੰਮ ਕਰਾਂਗੇ। ਇੱਕ ਹੋਰ ਕੱਲ੍ਹ ਮੈਂ ਸੋਸ਼ਲ ਮੀਡੀਆ ਦੇਖ ਰਿਹਾ ਸੀ ਲਗਾਤਾਰ, ਉੱਥੇ ਤੇ ਇੱਕ ਭੈਣ ਰੋਣ ਲੱਗ ਗਈ, ਕਹਿੰਦੀ ਕਿ ਮੇਰੀ ਬੇਟੀ ਦਾ ਮੈਰਿਜ ਕਰਨੀ ਸੀ, ਸਾਰਾ ਕੁਛ ਵਿੱਚ ਹੜ੍ਹ ਗਿਆ। ਤਾਂ ਉੱਥੇ ਵੀਰਾਂ ਨੇ ਬੜੀ ਮਦਦ ਕੀਤੀ। ਬੜੀਆਂ ਇਹੋ ਜਿਹੀਆਂ ਦਰਦਨਾਕ ਤਸਵੀਰਾਂ ਆਉਂਦੀਆਂ। ਤਾਂ ਇਸ ਟਾਈਮ ਦਰਿਆ ਸਤਲੁਜ ਦੀ ਵੱਡੀ ਅਪਡੇਟ ਸਾਂਝੀ ਕਰ ਰਹੇ ਹਾਂ ਕਿ ਦਰਿਆ ਸਤਲੁਜ ਦਾ ਜਲ ਪੱਧਰ ਘਟ ਗਿਆ ਸੀ, ਪਰ ਹੁਣ ਵਧਣਾ ਸ਼ੁਰੂ ਹੋਇਆ। ਕੱਲ੍ਹ ਦੋ ਫੁੱਟ ਘਟਿਆ, ਅੱਜ ਅੱਧਾ ਫੁੱਟ ਵੱਧ ਗਿਆ। ਤਾਂ ਇਹ ਪਾਣੀ ਹੁਣ ਵੱਧ ਰਿਹਾ ਦਰਿਆ ਸਤਲੁਜ ਦਾ। ਅੱਗੇ ਫਿਰੋਜ਼ਪੁਰ, ਫਾਜ਼ਿਲਕਾ ਇਲਾਕੇ ਅਜੇ ਵੀ ਡੁੱਬੇ ਹੋਏ, ਹਾਲਾਤ ਚਿੰਤਾਜਨਕ ਹੈ। ਵਾਹਿਗੁਰੂ ਅੱਗੇ ਅਰਦਾਸ ਜ਼ਰੂਰ ਕਰਿਓ ਕਿ ਬਾਰਿਸ਼ ਨਾ ਆਵੇ। ਜੇਕਰ ਬਾਰਿਸ਼ ਹੁੰਦੀ ਹੈ ਜਿੱਦਾਂ ਅੱਜ ਹੋ ਰਹੀ ਹੈ ਤਾਂ ਹਾਲਾਤ ਚਿੰਤਾਜਨਕ ਬਣ ਸਕਦੇ ਹੈ। ਹਾਂਜੀ, ਅਸੀਂ ਜੀ mehatpur ਤੋਂ ਜੋ jagraon ਰੋਡ ਜਾਂਦਾ, ਰਸਤੇ 'ਚ ਦਰਿਆ ਸਤਲੁਜ ਦੀ ਪੁਲ ਆਉਂਦੀ ਹੈ, ਉੱਥੇ ਮੌਜੂਦ ਹੈ। ਜੇ ਤੁਸੀਂ jagraon ਤੋਂ ਕਦੇ ਆਏ ਹੋ, jagraon ਤੋਂ ਸਿੱਧਵਾਂ ਬੇਟ ਰਸਤੇ 'ਚ ਅੱਗੇ ਸਤ ਸਤਲੁਜ ਦਾ ਪੁਲ ਆਉਂਦਾ ਚਾਰ ਕਿਲੋਮੀਟਰ 'ਤੇ। ਜੇਕਰ ਮੋਗੇ ਤੋਂ jagraon ਆਉਂਦੇ ਹੋ ਤਾਂ ਫਿਰ ਸਿੱਧਵਾਂ ਬੇਟ ਅੱਗੇ ਦਰਿਆ ਸਤਲੁਜ ਦਾ ਪੁਲ ਆਉਂਦਾ। ਜੇਕਰ ਤੁਸੀਂ ਨਕੋਦਰ ਹੋ, ਨਕੋਦਰ ਤੋਂ ਤੁਸੀਂ ਆਉਂਦੇ ਹੋ, ਨਕੋਦਰ ਤੋਂ ਤੁਸੀਂ ਆਉਂਦੇ ਹੋ mehatpur, ਤਾਂ ਅੱਗੇ ਚਾਰ ਪੰਜ ਕਿਲੋਮੀਟਰ ਦਰਿਆ ਸਤਲੁਜ ਦਾ ਪੁਲ ਹੈ। ਇਸ ਤਰ੍ਹਾਂ ਅਲੱਗ-ਅਲੱਗ ਲੋਕੇਸ਼ਨਾਂ ਮੈਂ ਤੁਹਾਨੂੰ ਸਾਰੀਆਂ ਦੱਸ ਰਿਹਾ। ਤਸਵੀਰਾਂ ਬੜੀਆਂ ਦਰਦਨਾਕ ਨੇ, ਇਹ ਤੁਸੀਂ ਦੇਖ ਸਕਦੇ ਹੋ। ਉਬਾਲੇ ਪਾਣੀ ਮਾਰ ਰਿਹਾ।
ਸਰਜੀਤ ਸਿੰਘ ਕਹਿੰਦਾ ਹਲਕੀ ਬਾਰਿਸ਼ ਹੈ, ਥੋੜ੍ਹੀ ਹੋ ਰਹੀ ਹੈ। ਇੱਥੇ ਵੀਰ ਜੀ ਚਾਰ ਵਜੇ ਤੱਕ ਫੁੱਲ ਪੂਰੀ ਬਾਰਿਸ਼ ਹੋਈ ਤੇ ਹੁਣ ਜੋ ਬਾਰਿਸ਼ ਹੋ ਰਹੀ ਹੈ ਉਹ ਬਾਰਿਸ਼ ਹੋ ਰਹੀ ਹੈ, ਥੋੜ੍ਹੀ ਹੋ ਰਹੀ ਹੈ। ਜਿਹਦਾ ਕਿ ਆਪਾਂ ਮੰਨੀਏ ਕਿ ਬਾਹਰ ਆਪਾਂ ਖੜ੍ਹ ਜਾਈਏ ਤਾਂ ਗਿੱਲੇ ਜ਼ਰੂਰ ਹੋ ਜਾਂਦੇ ਹਾਂ, ਜਿਸ ਤਰ੍ਹਾਂ ਮੈਂ ਹੋਇਆ ਹੋਇਆ ਹਾਲਾਤ ਮੇਰੇ ਨੇ। ਤਾਂ ਇਹ ਤਸਵੀਰਾਂ ਦਰਿਆ ਸਤਲੁਜ ਦੀਆਂ ਨੇ ਜੋ ਸਕਰੀਨ 'ਤੇ ਲਗਾਤਾਰ ਤੁਸੀਂ ਦੇਖ ਰਹੇ ਹੋ। ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਬੈਲ ਆਈਕਨ ਜ਼ਰੂਰ ਦਬਾ ਦਿਓ। ਦਰਿਆ ਸਤਲੁਜ ਦੀਆਂ ਤਸਵੀਰਾਂ ਤੁਹਾਡੇ ਤੱਕ ਪਹੁੰਚਾ ਰਿਹਾ ਸੰਜੀਵ ਸ਼ਰਮਾ ਲੁਧਿਆਣੇ ਤੋਂ। ਹਾਂਜੀ ਵੀਰ ਜੀ, ਤੁਸੀਂ ਤਾਂ ਨੇੜੇ ਹੋ, ਤੁਹਾਨੂੰ ਪਤਾ ਕਿ ਕੱਲ੍ਹ ਸੋਸ਼ਲ ਮੀਡੀਆ ਤੱਕ ਬੜੀ ਵੀਡੀਓ ਵਾਇਰਲ ਹੋਈ ਕਿ ਅੱਗੇ ਸਰਹਾਲੀ ਤੋਂ ਬੰਨ ਟੁੱਟ ਗਿਆ। ਤੇ ਵੀਰ ਜੀ ਤੁਹਾਨੂੰ ਵੀ ਪਤਾ ਕਿ ਬੰਨ ਟੁੱਟਿਆ ਨਹੀਂ, ਉੱਥੇ ਅਜੇ ਲੋਕਾਂ ਨੇ ਅੱਗੇ ਐਡਵਾਂਸ ਬੰਨ ਲਾਉਣਾ ਸ਼ੁਰੂ ਕਰਤਾ। ਤਾਂ ਉਹ 'ਤੇ ਖਤਰਾ ਜ਼ਰੂਰ ਹੈ, ਖਤਰਾ ਟਲਿਆ ਨਹੀਂ, ਪਰ ਲੋਕ ਕੋਸ਼ਿਸ਼ ਤਾਂ ਲਗਾਤਾਰ ਜਾਰੀ ਕਰ ਰਹੇ ਹੈ। ਵਾਹਿਗੁਰੂ ਕਰੇ ਕੋਸ਼ਿਸ਼ ਦੀ ਉਹ ਮਿਹਨਤ ਪੱਲੇ ਪੈ ਜੇ। ਜੇਕਰ ਉਹ ਰੱਬ ਨਾ ਕਰੇ ਬੰਨ ਟੁੱਟ ਜਾਂਦਾ ਤਾਂ ਲੁਧਿਆਣਾ ਪੂਰਾ ਪਾਣੀ ਦੇ ਨਾਲ ਭਰ ਜਾਊਗਾ। ਅੱਗੇ ਬੁੱਢਾ ਦਰਿਆ ਉਸ 'ਚ ਪਾਣੀ ਪਊਗਾ, ਉਸ ਤੋਂ ਅੱਗੇ ਓਵਰਫਲੋ ਹੋ ਜਾਊਗਾ, ਤਾਂ ਉੱਥੇ ਹਾਲਾਤ ਮਾੜੇ ਹੋ ਸਕਦੇ ਆ। ਉੱਥੇ ਜਾ ਕੇ ਮਦਦ ਜ਼ਰੂਰ ਕਰੋ ਤੁਸੀਂ। ਵੈਸੇ ਪ੍ਰਸ਼ਾਸਨ ਲਗਾਤਾਰ ਲੱਗਿਆ ਹੋਇਆ ਉੱਥੇ। ਦਰਿਆ ਸਤਲੁਜ ਦੀਆਂ ਲਾਈਵ ਤਸਵੀਰਾਂ ਪੰਦਰਾਂ ਮਿੰਟ ਤੱਕ ਲਾਈਵ ਹੋ ਚੁੱਕਿਆ ਹੈ। ਤੇ ਮੈਂ ਕਹਿੰਦਾ ਕਿ ਆਪਾਂ ਹੁਣ ਲਾਈਵ ਨੂੰ ਕੱਟਾਂਗੇ ਕਿਉਂਕਿ ਪੰਦਰਾਂ ਮਿੰਟ ਬਾਰਿਸ਼ ਹੋਰ ਤੇਜ਼ ਹੋ ਗਈ ਹੈ। ਤੇ ਵੀਡੀਓ ਨੂੰ ਚੱਲਦੇ ਚੱਲਦੇ ਸ਼ੇਅਰ ਜ਼ਰੂਰ ਕਰ ਦਿਓ। ਦਰਿਆ ਸਤਲੁਜ ਦਾ ਜਲ ਪੱਧਰ ਕੱਲ੍ਹ ਘਟ ਗਿਆ ਸੀ ਦੋ ਫੁੱਟ ਤੱਕ, ਅੱਜ ਪਾਣੀ ਵਧਿਆ ਦਰਿਆ ਸਤਲੁਜ ਥੋੜ੍ਹਾ। ਇਹ ਬਹੁਤ ਵੱਡੀ ਜਾਣਕਾਰੀ ਤੁਹਾਡੇ ਤੱਕ ਪਹੁੰਚਾ ਰਹੇ ਹਾਂ। ਔਰ ਅਸੀਂ ਇਕੱਲੀ ਦਰਿਆ ਸਤਲੁਜ ਦੀ ਅਪਡੇਟ ਨਹੀਂ ਪਹੁੰਚਾਉਂਦੇ, ਪ੍ਰਸ਼ਾਸਨ ਦੀਆਂ ਨਲਾਇਕੀਆਂ ਲੈ ਕੇ ਆਉਂਦੇ ਹਾਂ। ਜਿੱਥੇ ਕੰਮ ਨਹੀਂ ਹੁੰਦਾ ਲੋਕਾਂ ਦੇ ਨਾਲ ਹਮੇਸ਼ਾ ਅਸੀਂ ਖੜ੍ਹਦੇ ਹਾਂ, ਜੋ ਸਾਡਾ ਫਰਜ਼ ਬਣਦਾ ਪੱਤਰਕਾਰ ਦਾ। ਤੁਸੀਂ you YouTube ਦੇਖ ਰਹੇ ਹੋ, ਫੇਸਬੁੱਕ 'ਤੇ ਵੀ ਫੋਲੋ ਜ਼ਰੂਰ ਕਰ ਰਹੇ ਹੋ, ਇਸੇ ਨਾਮ ਦੇ ਚੈਨਲ ਹੈ ਆਪਣਾ। ਆਹ ਦੇਖ ਸਕਦੇ ਹੋ ਕਿੰਨਾ ਉੱਚਾ ਪਾਣੀ ਹੋ ਜਾਂਦਾ। ਇਹ ਉੱਚਾ ਇੱਥੋਂ ਕਿਉਂ ਹੋ ਰਿਹਾ? ਇੱਥੇ ਦਰਿਆ ਥੱਲੋਂ ਪੱਟ ਰਿਹਾ, ਯਾਨੀ ਕਿ ਰੇਤਾ ਪੱਟ ਰਿਹਾ, ਡੂੰਘਾ ਹੋਰ ਕਰ ਰਿਹਾ। ਤਾਂ ਤਸਵੀਰਾਂ ਦਰਿਆ ਸਤਲੁਜ ਦੀਆਂ ਨੇ, ਤੋਂ ਤੁਸੀਂ ਲਗਾਤਾਰ ਸਕਰੀਨ 'ਤੇ ਦੇਖ ਰਹੇ ਹੋ। ਸਤਿ ਸ਼੍ਰੀ ਅਕਾਲ ਜੀ ਦੇਵ ਚੰਦ, ਸਤਿ ਸ਼੍ਰੀ ਅਕਾਲ ਜੀ। ਯਤਨ ਵਰਮਾ, ਹਾਂ ਵੀਰ ਜੀ, ਜੋ mehatpur ਤੋਂ jagraon ਰੋਡ ਜਾਂਦਾ, ਰਸਤੇ 'ਚ ਦਰਿਆ ਸਤਲੁਜ ਦਾ ਪੁਲ ਆਉਂਦਾ, ਉਸ ਜਗ੍ਹਾ ਦੀਆਂ ਤਸਵੀਰਾਂ ਨੇ ਇਹ ਦਰਿਆ ਸਤਲੁਜ ਦੀਆਂ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ ਜੀ ਸਾਰੇ। ਤੁਸੀਂ ਸਤਿਕਾਰਯੋਗ ਨਾਲ ਸਾਡੇ ਜੁੜਿਓ। ਆਹ ਦੇਖੋ, ਇਹ ਇਸ ਤਰ੍ਹਾਂ ਪਾਣੀ ਹੁੰਦਾ, ਇਸ ਤਰ੍ਹਾਂ ਇਹ ਉਬਾਲੇ ਮਾਰਦਾ ਪਾਣੀ।
ਅੱਗੇ ਤੱਕ ਪਾਣੀ ਪਾਣੀ ਹੈ। ਇਹ ਤਸਵੀਰ ਕਦੇ ਇਸ ਤਰ੍ਹਾਂ ਦੀ ਨਹੀਂ ਸੀ ਹੁੰਦੀ, ਪਾਣੀ ਤਕਰੀਬਨ ਥੋੜ੍ਹਾ ਜਿਹਾ ਹੁੰਦਾ ਸੀ, ਪਰ ਦੇਖੋ ਕਹਿੰਦੇ ਦਰਿਆਵਾਂ ਨੂੰ ਬੰਨ ਨਹੀਂ ਲੱਗਦੇ, ਪਰ ਪੰਜਾਬੀਆਂ ਨੇ ਤੂੰ ਵੀ ਕਰਕੇ ਦਿਖਾਤਾ, ਬੰਨ ਲਾਇਆ। ਪਰ ਅਰਦਾਸ ਹੁਣ ਜ਼ਰੂਰ ਕਰਿਓ ਕਿ ਬਾਰਿਸ਼ ਨਾ ਹੋਵੇ। ਜਿੰਨੇ ਵੀ ਤੁਸੀਂ ਨਾਲ ਜੁੜੇ ਹੋ, ਵਾਹਿਗੁਰੂ ਅੱਗੇ ਅਰਦਾਸ ਜ਼ਰੂਰ ਕਰਿਓ ਬਾਰਿਸ਼ ਨਾ ਆਵੇ। ਜੇਕਰ ਬਾਰਿਸ਼ ਹੋ ਜਾਂਦੀ ਹੈ ਤਾਂ ਹਾਲਾਤ ਚਿੰਤਾਜਨਕ ਹੋਣਗੇ ਫਿਰ ਅੱਗੇ ਵਾਂਗੂ। ਦਰਿਆ ਸਤਲੁਜ ਦੀ ਵੱਡੀ ਤਸਵੀਰ ਤੁਹਾਡੇ ਸਾਹਮਣੇ ਹੈ, ਦੇਖ ਸਕਦੇ ਹੋ। ਹੁਣ ਦੇਖੋ ਕਿ ਉਹ ਸਾਹਮਣੇ ਦਰਿਆ ਨੇ ਖੋਰਾ ਲਾਇਆ ਹੋਇਆ ਹੈ, ਅੱਗੇ ਤੱਕ ਵੱਧ ਰਿਹਾ, ਜ਼ਮੀਨਾਂ ਵਿੱਚ ਅਜੇ ਵੀ ਡਿੱਗ ਰਹੀ ਹੈ। ਦਰਿਆ ਸਤਲੁਜ ਦੇ ਹਾਲਾਤ ਚਿੰਤਾਜਨਕ ਨੇ ਬਹੁਤ। ਜਿਹਨਾਂ ਦੀ ਜ਼ਮੀਨਾਂ ਡਿੱਗ ਗਈਆਂ ਵੀਰ ਜੀ, ਉਹ ਤਾਂ ਬਹੁਤ ਜ਼ਿਆਦਾ। ਪੂਨਮ ਠੀਕ ਆ ਜੀ, ਠੀਕ ਹੈ ਸਾਰਿਆਂ ਨੂੰ। ਦੇਵਚੰਦ ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ। ਕੁਛ ਵੀਰ ਕਹਿੰਦੇ ਆ ਕਿ ਹਿੰਦੀ 'ਚ ਬੋਲੋ, ਚਲੋ ਹਿੰਦੀ 'ਚ ਥੋੜ੍ਹੀ ਅਪਡੇਟ ਦੇ ਦਿੰਦੇ ਹਾਂ ਆਪਾਂ। जो आप तस्वीरें देख रहे हैं दरिया सतलुज की है और जो mehatpur आता है, mehatpur से आगे सुधवा बेट रास्ते में दरिया सतलुज का पुल है, तो उसकी ये तस्वीरें हैं। ਹੁਣ ਥੋੜ੍ਹੀ ਤੁਹਾਨੂੰ ਸਮਝ ਆ ਗਈ ਹੋਊਗੀ। ਵੈਸੇ ਪੰਜਾਬੀ ਭਾਸ਼ਾ ਵੀ ਕੋਈ ਔਖੀ ਨਹੀਂ ਹੈ, ਸਾਰਿਆਂ ਨੂੰ ਸਮਝ ਆ ਹੀ ਜਾਂਦੀ ਹੈ। ਮਨਜੀਤ ਵੀਰ ਸਤਿ ਸ਼੍ਰੀ ਅਕਾਲ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। mehatpur ਤੋਂ ਜੋ jagraon ਰੋਡ ਜਾਂਦਾ, ਰਸਤੇ 'ਚ ਦਰਿਆ ਸਤਲੁਜ ਦੀ ਪੁਲ ਹੈ, ਉੱਥੋਂ ਦੀਆਂ ਤਸਵੀਰਾਂ ਨੇ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ। ਪਾਣੀ ਕੱਲ੍ਹ ਦੋ ਫੁੱਟ ਘਟਿਆ ਸੀ ਤਾਂ ਅੱਜ ਵਧਿਆ। ਦਰਿਆ ਸਤਲੁਜ ਦੀ ਲਵਾ- ਲਗਾਤਾਰ ਤਸਵੀਰ ਤਕਰੀਬਨ ਪੰਦਰਾਂ ਦਿਨ ਤੋਂ ਤੁਹਾਡੇ ਤੱਕ ਅਸੀਂ ਪਹੁੰਚਾ ਰਹੇ ਹਾਂ।
ਨਿਊਜ਼ ਆਵੇਗੀ।
ਹਾਂਜੀ,
ਕਿਹੜੇ ਨਿਊਜ਼ ਚ ਆਉਂਦੀ ਹੈ?
ਮੋਬਾਈਲ ਹੈਗਾ? ਮੋਬਾਈਲ ਘਰੇ ਜਾ ਕੇ ਦੇਖ ਲਿਓ, nakodar news report ਭਰਿਓ, ਐਨ ਐਨ ਆਰ ਭਰ ਲਿਓ, ਆ ਜਾਊਗਾ। ਦੋ ਵਾਰ ਐਨ, ਇੱਕ ਵਾਰ ਆਰ,
ਦੋ ਵਾਰ ਐਨ, ਇੱਕ ਵਾਰ ਆਰ।
ਅੱਗੇ ਭਰ ਲਿਓ ਨਿਊਜ਼। ਪਾਣੀ ਵਧਾ ਹੁਣ,
ਪਾਣੀ ਵੱਧ
ਪਾਣੀ ਵਧੂਗਾ, ਬਹੁਤ ਜ਼ਿਆਦਾ ਨੁਕਸਾਨ ਬਹੁਤ ਹੋਇਆ।
ਮੇਰਾ ਵੇਖਣ ਲੈ ਜਾ ਯਾਰ।
ਪਾਣੀ ਵਧਣ ਦਾ ਕਾਰਨ ਹੈ ਜੀ, ਇਹਦੇ ਵਿੱਚ ਨਾ ਨਦੀਆਂ ਪੈਂਦੀਆਂ ਰਾਹ 'ਚ ਤਿੰਨ ਚਾਰ। ਕੱਲ੍ਹ ਤਾਂ ਮੌਸਮ ਸਾਫ਼ ਸੀ, ਫਿਰ ਬਾਰਿਸ਼ ਹੋ ਰਹੀ ਉਹਦੇ ਕਰਕੇ ਪਾਣੀ
ਅੱਜ ਪਤਾ ਹੀ ਨਹੀਂ ਲੱਗਿਆ ਬਾਰਿਸ਼ ਕਿੱਥੋਂ ਆ।
ਚਾਰ ਵਜੇ ਤੱਕ ਬ- ਬੜੀ ਬਾਰਿਸ਼ ਹੋਈ ਹੈ ਸਵੇਰੇ।
ਖਤਰਾ ਹੀ ਆ, ਲੋਕਾਂ ਦੀ ਜ਼ਮੀਨਾਂ ਡਿੱਗ ਗਿਆ। ਇੱਧਰ ਆਪਣੇ ਹਾਲਾਤ ਬੜੇ ਮਾੜੇ ਆ, ਇੱਧਰ ਸਾਰਾ ਡੁੱਬਿਆ ਉਹ ਪਿੱਛੇ।
ਬਹੁਤ ਜ਼ਿਆਦਾ ਘਾਹ ਤਾਂ ਹਰੇਕ ਥਾਂ ਲੱਗੀ ਪਿਆ।
ਮੈਂ ਦੇਖਿਆ ਇੱਕ ਹੋਰ ਗੱਲ ਦੇਖ ਰਿਹਾ, ਤੇਈ 'ਚ ਪਾਣੀ ਕਿੰਨਾ ਆਇਆ ਸੀਗਾ?
ਕਿੱਥੇ ਇਹੀ ਚ ਇਹ ਚ ਬਹੁਤ ਜ਼ਿਆਦਾ ਆਇਆ ਸੀਗਾ।
ਤੇਈ ਦੇ ਵਿੱਚ, ਹਾਂ, ਜ਼ਿਆਦਾ ਆਇਆ ਸੀ ਤੇ ਪਾਣੀ ਜ਼ਿਆਦਾ, ਪਰ ਤੇਈ ਦੇ ਨਾਲੋਂ ਹਾਲਾਤ ਹੁਣ ਜ਼ਿਆਦਾ ਮਾੜੇ ਹੋਏ ਆ।
ਰਾਤ ਆਪਣੇ ਸਤਲੁਜ ਤੇ ਬਹੁਤ ਸਹੀ ਹੈਗੇ ਆ।
ਹਾਂ, ਉਹ ਫਿਰੋਜ਼ਪੁਰ ਫਾਜ਼ਿਲਕਾ ਬੜੇ ਮਾੜੇ ਆ।
ਸਤਲੁਜ ਤਾਂ ਸਹੀ ਹੈ, ਇਹਨੇ ਢਾਹ ਢਾਹ ਲਾਈ ਹੋਈ ਹੈ, ਨੁਕਸਾਨ ਨਹੀਂ ਕੀਤਾ ਕਿਤੇ, ਮਤਲਬ ਪਾਣੀ ਦੇ ਲਪੇਟ 'ਚ ਨਹੀਂ ਆਏ ਆਪਣੇ।
ਝੋਨੇ ਝਾਨੇ, ਹਾਂ ਹਾਂ, ਬੰਦਿਆਂ ਦਾ ਬਚਾ ਰਿਹਾ ਵਾ। ਤੇ ਮੈਂ ਇੱਕ ਹੋਰ ਗੱਲ ਪਤਾ, ਉਦੋਂ ਦੇਖ ਲਓ, ਜਦੋਂ ਤੇਈ 'ਚ ਪਾਣੀ ਆਇਆ ਸੀ, ਇੰਨਾ ਢਾਹ ਢੂਹ ਨਹੀਂ ਲੱਗੀ ਸੀ ਜ਼ਿਆਦਾ
ਢਾਹ ਨੇ ਪਾਣੀ ਆਇਆ ਉੱਤੋਂ ਲੰਘ ਗਿਆ ਉੱਤੋਂ ਦੀ।
ਤੋਂ ਲੱਗ ਗਿਆ। ਹੁਣ ਤਾਂ
ਹੁਣ ਜਿਹੜਾ ਆਹ ਚੀਜ਼ ਆ, ਆਹ ਦੇ ਮਤਲਬ ਪੂਰੀ ਨਹੀਂ ਨਾ, ਆਹ ਪੂਰੀ ਜਾਂਦੇ ਆ ਨਾ, ਇਹ ਉਹ ਖੋਰਦਾ ਨਹੀਂ ਸੀਗਾ।
ਹਾਂ
ਇਹ ਢਾਹ ਲਾਉਂਦਾ, ਢਾਹ ਨਹੀਂ ਲਾਈ ਸੀ ਇਹਦੇ, ਇਹਦੇ ਉੱਪਰ ਪਾਣੀ ਲੰਘ ਗਿਆ, ਮਤਲਬ ਛੇ ਛੇ ਫੁੱਟ ਸੱਤ ਸੱਤ ਫੁੱਟ ਪਾਣੀ ਸੀ ਇੱਥੇ।
ਮੈਂ ਕਹਿੰਦਾ ਪਿੱਛੇ ਟੁੱਟਣੇ ਪਾਣੀ ਘਟ ਗਿਆ ਨਾ ਇੱਥੇ ਹੁਣ ਬਸ ਹੈਂ।
ਪਾਣੀ ਵੱਧਦਾ ਜੀ ਹੁਣ, ਟੁੱਟਿਆ ਟੁੱਟਿਆ ਕਿਤੇ ਨਹੀਂ ਗਿਆ।
ਮੈਂ ਕਿਹਾ ਕਹਿੰਦੇ ਸਸਰਾਲੀ ਟੁੱਟ ਗਿਆ।
ਸਸਰਾਲੀ ਨਹੀਂ ਟੁੱਟਿਆ ਗਾ, ਟੁੱਟਿਆ ਨਹੀਂ ਗਾ ਜੀ।
ਆਹ ਟੁੱਟਿਆ
ਲੋਕ ਮਿਹਨਤ ਕਰ ਰਹੇ, ਅੱਗੇ ਐਡਵਾਂਸ ਬੰਦ ਲਾ ਲਿਆ।
ਚੱਲ ਸੀਗਾ,
ਹਾਂ ਹਾਂ ਲਾਇਆ ਐਡਵਾਂਸ ਤਾਂ ਲੱਗਿਆ ਸੀ ਕਹਿੰਦੇ।
ਨਹੀਂ ਨਹੀਂ, ਟੁੱਟਿਆ ਨਹੀਂ। ਅੱਗੇ ਇਹ ਗੱਲ ਸੀ ਕਿ ਪਾਣੀ ਕਦੋਂ ਟੁੱਟਿਆ ਸੀ ਨਾ, ਉੱਥੋਂ ਪਾਣੀ ਘੱਟ ਸੀ ਇੱਕ ਫੁੱਟ, ਉੱਥੇ ਲੋਕਾਂ ਨੇ ਬੰਨ ਲਿਆ, ਟੁੱਟਿਆ ਨਹੀਂ ਗਾ।
ਹਾਂ, ਲੈ ਗਿਆ ਸੀ, ਇੱਕ ਫੁੱਟ ਰਹਿੰਦਾ ਸੀ।
ਮੈਂ ਕੱਲ੍ਹ ਉਹ
ਹਾਂ ਉਦੋਂ ਇੱਕ,
ਬੰਨ ਲੈ ਗਿਆ ਰੋੜ ਕੇ, ਬੰਨ ਹੈ ਨਹੀਂ ਗਾ ਉੱਥੇ, ਪਾਣੀ ਉੱਪਰੋਂ ਲੰਘਿਆ ਨਹੀਂ।
ਨਹੀਂ ਪਾਣੀ, ਹਾਂ, ਪਹਿਲਾਂ ਉਹ ਬਚਾਅ ਹੋ ਗਿਆ।
ਹਾਂ ਉਦੋਂ ਫੁੱਟ ਕੁ ਰਹਿੰਦਾ ਸੀ।
ਮੈਂ ਕੱਲ੍ਹ ਉੱਥੇ ਸੀਗਾ,
ਜਿੱਦਾਂ ਬੰਨ ਟੁੱਟ ਜੇ, ਆਪਾਂ ਬੰਨ ਟੁੱਟ ਜੇ ਨਾ, ਇਹ ਪਾਣੀ ਉੱਪਰ ਲੰਘੇ ਨਾ, ਐ ਨਹੀਂ ਲੰਘਿਆ ਜੀ,
ਹਾਂ, ਨਹੀਂ ਨਹੀਂ, ਫੁੱਟ ਕੁ ਰਹਿ ਗਿਆ ਸੀ। ਹੂੰ।
ਮੈਂ ਕੱਲ੍ਹ ਉੱਥੇ ਮੌਜੂਦ ਸੀਗਾ।
ਅੱਛਾ।
ਉੱਥੇ ਹਾਂ, ਲੋਕ ਬੜੀ ਉਹਨਾਂ ਅੱਗੇ ਬੰਨ ਲਾ ਲਿਆ, ਪਰ
ਇੱਦਾਂ ਹੀ ਹੋਇਆ ਨਾ।
ਹਾਂ,
ਇੱਦਾਂ ਜੇ ਉੱਥੋਂ ਬੰਨ ਟੁੱਟ ਗਿਆ, ਲੁਧਿਆਣਾ ਸਾਰਾ ਡੁੱਬ ਜੂਗਾ।
ਡੁੱਬ ਜਾਣਾ। ਹਾਂ, ਦਾ ਹੋ ਜਾਣਾ।
ਆ ਬੁੱਢਾ ਆਪਣਾ ਕਿਹੜਾ ਇਹ ਪਾਣੀ ਬੁੱਢੇ ਚਾਹੀਦਾ ਹੋਊਗਾ ਪਾਣੀ, ਫਿਰ ਇੱਥੇ ਆਪਣਾ ਤਾਂ ਪਾਣੀ ਉਹ ਉਨਾ ਹੀ ਇੱਥੇ ਹੋਣਾ ਵਾ, ਪਰ
ਆਪਣਾ ਤਾਂ ਨਹੀਂ,
ਉਹਨਾਂ ਹੀ ਆਉਣਾ।
ਲੁਧਿਆਣੇ ਨੂੰ ਖਤਰਾ ਬਹੁਤ ਜ਼ਿਆਦਾ।
ਆਪਣਾ ਤਾਂ ਨਹੀਂ ਹੋਣਾ।
ਲੁਧਿਆਣੇ ਨੂੰ ਖਤਰਾ, ਇਹ ਗੱਲ ਸਹੀ।
ਲੁਧਿਆਣੇ ਦੇ ਨਾ ਕਿਹੜੇ ਆ, ਕਿੰਨੇ ਫੈਕਟਰੀਆਂ ਫੂਕਟਰੀਆਂ ਵਾਲੇ, ਸਾਰਿਆਂ ਨੂੰ ਜਾਣਾ ਚਾਹੀਦਾ ਉੱਥੇ।
ਹੂੰ, ਸਾਰਿਆਂ ਨੂੰ ਜਾਣਾ ਚਾਹੀਦਾ।
ਹਾਂਜੀ ਹਾਂਜੀ ਹਾਂਜੀ।
ਉਹ ਮਗਰ ਕਹਿੰਦੇ ਸੀ ਰੰਗ ਬੰਨ ਪਾ ਲਿਆ ਨਾ। ਹਾਂ, ਉਹ ਤਾਂ ਮੈਨੂੰ ਪਤਾ।
ਹਾਂ, ਉਹ
ਉਹ ਤਾਂ ਫਿਰ ਪਾਉਣਾ ਹੀ ਪੈਣਾ ਉਹਨਾਂ ਨੂੰ, ਰੰਗ ਬੰਨ ਤਾਂ ਲੱਗੂ ਹੀ।
ਤੇ ਜੇ ਉੱਥੇ ਟੁੱਟ ਜਾਂਦਾ, ਇੰਨਾ ਨਹੀਂ ਸੀ ਆਉਣਾ ਇੱਥੇ।
ਉਹ ਹਾਂ, ਉਹ ਨਹੀਂ, ਇੱਥੇ ਗੱਲ ਇਹ ਹੈ ਜੀ, ਦੇਖੋ, ਉਹ ਇੱਥੇ ਪਾਣੀ ਇੱਕ ਦਿਨ ਘੱਟ ਜਾਣਾ ਸੀ, ਦੂਜੇ ਦਿਨ ਪਾਣੀ ਇੱਥੇ ਵੱਧ ਜਾਣਾ ਸੀਗਾ।
ਘਟ ਜਾਣਾ ਸੀ, ਵੱਧ ਜਾਣਾ ਸੀ। ਹਾਂ ਹਾਂ,
ਉਹ ਪਾਣੀ ਬੁੱਢੇ ਜਾ ਕੇ ਫਿਰ ਇੱਥੇ ਪੈ ਜਾਣਾ ਸੀਗਾ।
ਫੇਰ ਇੱਥੇ ਬਹਿਣਾ ਸੀ,
ਬੁੱਢੇ ਜਾ ਕੇ ਇਕੱਠਾ ਤਾਂ ਉਹਨਾਂ ਦਾ ਮੁੜ ਕੇ ਇੱਧਰ ਹੀ ਸੀ।
ਹੁਣ ਇੱਥੇ ਸੀ, ਪਰ ਉੱਥੇ ਹਾਂ, ਤੇ ਆਹ ਭੂੰਦੜੀ ਪਾਣੀ ਸਾਰੇ ਡੁੱਬ ਜਾਣੇ
ਆਉਣਾ ਤਾਂ ਇੱਧਰ ਹੀ ਹੈ,
ਹਾਂ, ਸਾਰੇ ਡੁਬੋ ਦੇਣੇ
ਲੰਘਿਆ ਤਾਂ
ਸੀ ਇੱਥੇ।
ਸੀ।
ਇੱਧਰ, ਲੰਘਣਾ ਇੱਥੇ ਸੀਗਾ।
ਹਾਂ,
ਪਹਿਲੀ ਗੱਲ ਇੱਥੋਂ ਵੜ ਜਾਂਦਾ, ਇੱਥੋਂ ਆਹ ਸਤਲੁਜ ਵੜ ਜਾਂਦਾ
ਹਾਂ, ਉੱਥੋਂ ਜਿਵੇਂ ਉਹ ਬੁੱਢੇ ਚ ਆਉਂ- ਜਿਹੜਾ ਬੁੱਢੇ ਚ ਆਉਂਦਾ ਵਾ, ਸਾਰੇ ਪਾਸੇ ਵੜਨਾ ਸੱਤ ਬਣਨਾ ਕਿ ਇੱਥੇ ਹੀ ਆ ਉਹਨੇ।
ਸਾਰੇ ਬਸ।
ਜਿਹੜਾ ਟੁੱਟ ਗਿਆ, ਲੰਘਣਾ ਇੱਥੋਂ ਦੀ ਹੋਈ ਆ।
ਸੱਚੀ ਗੱਲ ਇੱਥੇ ਇੱਥੇ। ਚਲੋ ਦੇਖੋ ਹੁਣ ਕੀ ਬਣਦਾ।
ਬਾਰਿਸ਼ ਨਾ ਹੋਵੇ ਤਾਂ ਫਿਰ ਤਾਂ ਬੜਾ
ਹਾਂ, ਇੱਕ ਤਾਂ ਉੱਪਰੋਂ ਜਿਹੜਾ ਹੋਈ ਜਾਂਦਾ ਨਾ, ਇਹ ਬਹੁਤ ਗਲਤ ਆ।
ਜਿਹੜੀ ਆਹ ਚੀਜ਼ ਹੁਣ ਮੈਂ ਕਹਿੰਦਾ ਇੱਥੋਂ ਲੈ ਗਿਆ ਸਾਡੇ ਸੱਤਰ ਅੱਸੀ ਕਿੱਲੇ ਦਾ ਵੱਧ ਲੈ ਗਿਆ ਉਹ।
ਇੱਥੋਂ ਬਹੁਤ ਲੈ ਗਿਆ ਥਾਂ ਯਾਰ ਉਹ ਪਾਪੂਲਰ ਕਿੱਥੇ।
ਉੱਥੋਂ ਉੱਥੋਂ ਚਾਲੂ ਹੋਇਆ, ਉਹ ਦੇਖ ਜਿੱਥੋਂ ਪਾਣੀ ਚਾਲੂ ਹੋਇਆ, ਉੱਥੋਂ ਜਾ ਕੇ ਉਹ ਸਿੱਧਾ ਐਂ ਹੋ ਗਿਆ।
ਹੂੰ,
ਆ ਦੋ ਕਿਲੋ ਦੀ ਵਾਟ ਕੱਢ ਗਿਆ ਇੱਥੋਂ। ਇਹ ਲੰਬਾਈ ਲਾ ਲਾ ਤੂੰ ਦੋ ਕਿਲੋਮੀਟਰ ਦੀ ਆ।
ਬਹੁਤ ਲੈ ਗਿਆ, ਬਹੁਤ। ਹੂੰ,
ਕੱਲ ਤਾਂ ਮੋਈ ਪੂਲਰ ਵੱਢ ਤੇ ਉਹ ਅੱਜ ਫਿਰ
ਹੋਇਆ ਤਾਂ
ਅਜੇ ਖਤਰਾ ਹੀ ਹੈ, ਅਜੇ ਟਲਿਆ ਨਹੀਂ ਕੰਮ,
ਸਾਰੇ ਵੱਢਣੇ ਆ।
ਹਜੇ ਟਲਿਆ ਨਹੀਂ, ਬਿਲਕੁਲ ਸਹੀ ਗੱਲ ਆ।
ਕੱਲ੍ਹ ਭਾਖੜਾ ਦਾ ਪਾਣੀ ਨਹੀਂ ਵਧਿਆ, ਅੱਜ ਫਿਰ ਵੱਧ ਗਿਆ ਸੀ।
ਲੈ ਦੱਸੋ ਫਿਰ ਛੱਡਣਗੇ।
ਹਾਂ, ਉਹ ਆਉਣਾ ਹੀ ਆਉਣਾ, ਰੋਪੜ ਤੋਂ ਆਉਣਾ ਹੀ ਆਉਣਾ ਅੱਜ।
ਨਹੀਂ ਨਹੀਂ, ਉਹ ਰੋਕਣਾ, ਉਹ ਨਹੀਂ ਰੋਕ ਸਕਦਾ।
ਹਿਮਾਚਲ 'ਚ ਬਹੁਤ ਜ਼ਿਆਦਾ ਤਬਾਹੀ ਹੋਈ, ਬਹੁਤ ਜ਼ਿਆਦਾ ਬਾਰਿਸ਼ ਹੋ ਰਹੀ ਹੈ।
ਬਸ
ਇੱਥੇ ਦੀ ਬਾਰਿਸ਼ ਨਾਲ ਥੋੜ੍ਹਾ ਫਰਕ ਪੈਂਦਾ, ਉੱਧਰੋਂ ਜ਼ਿਆਦਾ ਫਰਕ ਪੈਂਦਾ।
ਜ਼ਿਆਦਾ ਪੈਂਦਾ, ਹਾਂ, ਸਾਰਾ ਇਕੱਠਾ ਹੋ ਜਾਂਦਾ ਨਾ ਪਾਣੀ।
ਹੁਣ ਬਾਹਰ ਦੀ ਕਿਤੇ ਇਹ ਨੀਵੇਂ ਥਾਂ ਤੇ ਚੱਲ ਨਿਕਲਿਆ ਹੈਗਾ, ਆਹ ਜਿਹੜੇ ਉੱਚੇ ਥਾਂ ਤੋਂ ਬਾਹਰ ਨਹੀਂ ਨਿਕਲਿਆ ਹੈਗਾ।
ਉਹ ਅੱਗੋਂ ਨਿਕਲਿਆ, ਉਹ ਅੱਗੋਂ ਅੱਗੋਂ ਨਿਕਲਿਆ ਹੋਇਆ ਨਹੀਂ ਉਹ ਸਾਹਮਣੇ।
ਉਹ ਸਾਹਮਣੇ ਹੋਇਆ ਸੀ ਥੋੜਾ ਜਿਹਾ, ਇੱਕ ਦਿਨ ਗਿਆ।
ਆ ਪਾਰ ਲੰਘ ਗਿਆ ਸੀਗਾ, ਹੁਣ ਅੱਜ ਨਹੀਂ ਲੰਘਿਆ।
ਹਾਂ, ਉਹ ਹੁਣ
ਨਹੀਂ ਨਹੀਂ, ਹਜੇ ਨਹੀਂ, ਜਦੋਂ ਇਹਦੇ ਉੱਪਰ ਦੀ ਹੋਊਗਾ ਉਦੋਂ
ਹਾਂ
ਤਕਰੀਬਨ
ਲੰਘਣਾ ਉੱਧਰੋਂ।
ਜਦੋਂ
ਅੱਧੇ ਘੰਟੇ ਅੱਧੇ ਘੰਟੇ ਤੱਕ ਪਾਣੀ ਉੱਥੋਂ ਲੰਘ ਜੂਗਾ ਜੀ।
ਅੱਛਾ ਜੀ,
ਅੱਜ
ਹਾਂ, ਮੈਂ ਹੋ ਗਿਆ ਮੈਨੂੰ ਨਹੀਂ ਨਹੀਂ ਮੈਨੂੰ ਭਾਈ ਘੰਟਾ ਹੋ ਗਿਆ।
ਤੁਸੀਂ ਤੂੰ ਕਦੋਂ ਆਇਆ? ਘੰਟਾ ਹੋ ਗਿਆ? ਘੰਟਾ ਹੋ ਗਿਆ। ਘੰਟੇ 'ਚ ਕਿੰਨਾ ਕੁ ਹੋ ਪਤਾ ਲੱਗਿਆ ਵੀ ਚੜ੍ਹਦਾ?
ਵਧਣ ਲੱਗਿਆ ਹੋਇਆ।
ਹਾਂਜੀ ਹਾਂਜੀ, ਪਾਣੀ ਚੜ੍ਹਦਾ, ਉਹ ਪਾਣੀ ਉੱਥੇ ਥੋੜ੍ਹਾ ਨੀਵਾਂ ਸੀਗਾ, ਉਹ ਪਿੱਛੇ ਪਿੱਛੇ ਸੀਗਾ ਉਹ ਪਾਣੀ, ਉੱਥੋਂ ਤਾਂ ਛੱਲਾਂ ਅੱਗੇ ਅੱਗੇ ਵੱਧ ਰਿਹਾ ਲਗਾਤਾਰ ਪਾਣੀ,
ਹੂੰ,
ਹਾਂ, ਨਹੀਂ ਪਤਾ ਲੱਗਿਆ।
ਤਾਂ ਹੀ ਕਿਹਾ ਤੂੰ ਬਦਲਣਾ ਆ ਗਿਆ।
ਕਿਉਂਕਿ ਪਿੱਛੇ ਨਾ ਹਾਂ ਬਹੱਤਰ ਹਜ਼ਾਰ ਪਾਣੀ ਦਰਿਆ ਚੱਲੀ ਜਾਂਦਾ, ਤੀਹ ਪੈਂਤੀ ਹਜ਼ਾਰ ਹੋਰ ਵਾ- ਹਾਂ ਤੀਹ ਪੈਂਤੀ ਹਜ਼ਾਰ ਹੋਰ ਵੱਧ ਜਾਣਾ, ਕਿਹੜੇ ਨਦੀ ਆ।
ਬਹੱਤਰ ਹਜ਼ਾਰ। ਹਾਂ ਜੀ, ਇਹ ਦੱਸਦੀ ਆ, ਇਹ ਦੱਸਦੀ ਆ ਅਠੱਤਰ ਹਜ਼ਾਰ ਹੈਗਾ, ਸਤੱਤਰ ਛਿਹੱਤਰ ਇਹ ਉੱਥੇ ਸੱਤਰ ਹਜ਼ਾਰ ਦੱਸਦੀ ਆ।
ਹਾਂ ਹਾਂ, ਬਹੱਤਰ ਹਜ਼ਾਰ ਪਾਣੀ ਆ। ਹਾਂ, ਤੇ ਉਹ ਫਿਰ ਕਿਹੜਾ ਰਸਤਾ 'ਚ ਨਦੀਆਂ ਪੈਂਦੀਆਂ, ਉਹ ਪਾਣੀ ਆ ਕੇ ਲੱਖ ਤੋਂ ਉੱਪਰ ਚਲਾ ਜਾਂਦਾ, ਪਾਣੀ ਫਿਰ ਵੱਧ ਜਾਂਦਾ।
ਹਾਂਜੀ ਹਾਂਜੀ।
ਬਾਰਿਸ਼ ਰਾਹ 'ਚ ਚਾਰ ਨਦੀਆਂ ਪੈਂਦੀਆਂ, ਉਦੋਂ ਬਾਰਿਸ਼ ਪੈਂਦੀ ਪੂਰਾ ਫੁੱਲ ਪਾਣੀ ਇੱਥੇ ਆ ਜਾਂਦਾ।
ਹੂੰ।
ਕੱਲ੍ਹ ਸਾਡੇ ਕੋਲ ਰੋਟੀ ਖਾਂਦਾ ਸੀਗਾ, ਉੱਥੇ ਕੰਮ ਕਰਦੇ ਨਾ ਦਰਿਆ ਦੇ ਉੱਤੇ ਹੀ ਮੁਲਾਜ਼ਮ ਸਾਡੇ ਕੋਲ ਬਹੁਤ ਹੁੰਦੇ ਆ, ਦਸ ਬਾਰਾਂ ਮੁਲਾਜ਼ਮ ਹੁੰਦੇ ਹੀ ਹੁੰਦੇ ਆ।
ਹਾਂਜੀ,
ਹਰੇਕ ਦੇ ਲਾਏ ਹੋਏ ਆ, ਜਿਵੇਂ ਪਟਵਾਰੀ ਹੋ ਗਏ, ਤਹਿਸੀਲ ਵਾਲੇ ਹੋ ਗਏ, ਕੋਈ ਵੀ ਹੈਗਾ, ਇੱਕ ਇੱਕ ਬੰਦਾ ਸਾਰੇ ਉੱਤੇ ਆ ਉਹਨਾਂ ਕੋਲੋਂ।
ਹਾਂ ਹਾਂ, ਨਾ ਬਿਲਕੁਲ।
ਮੈਂ ਜੀ ਪੰਜ ਵੱਜ ਕੇ ਚਾਰ ਮਿੰਟ 'ਤੇ ਇੱਥੇ ਆਇਆ।
ਹੂੰ।
ਫੇਰ ਜਿਵੇਂ ਛੇ ਵਜਣ ਵਾਲੇ ਹੋ ਗਏ।
ਇੱਥੇ ਕਹਿ ਰਹੀ ਆ ਪਾਣੀ ਬਸ।
ਖੈਰ ਆ, ਖੈਰ
ਤੇ ਥੋੜ੍ਹੀ ਜਿਹੀ ਥਾਂ 'ਤੇ ਚੱਲਦਾ ਸੀਗਾ, ਕਿੰਨਾ ਹੋ ਗਿਆ
ਦੇਖ ਲਾ ਕਿੰਨੋਂ ਕਿੱਥੋਂ ਇੱਥੇ ਆ ਗਿਆ।
ਨਾ ਯਾਰ।
ਉਹ ਇੱਥੇ ਜਿਵੇਂ ਆ ਜ਼ਮੀਨ ਨਹੀਂ ਕਿਹੜਾ ਇੱਥੇ ਮੁੰਡਾ ਸੀਗਾ ਕੱਲ੍ਹ, ਉਹ ਬਹੁਤ ਨਹੀਂ ਇੱਥੇ ਮੈਂ ਉਹ ਅੱਗੇ ਇੱਕ ਦੇ ਵਿੱਚ ਡਿੱਗ ਗਏ।
ਮੇਰਾ ਹੀ
ਉਹ ਅੱਗੇ ਨਹੀਂ ਇੱਧਰ ਮੁੰਡਾ ਆਉਂਦਾ ਇੱਧਰੋਂ ਸਾਡੇ ਸਾਈਡ ਦਾ, ਉਹਦੇ ਇੱਥੇ ਉਹਨੇ ਪਪੂਲਰ ਵੇਚਤੇ, ਤੁਸੀਂ ਵੇਚੇ?
ਨਹੀਂ ਹੈਗੀ, ਉਹਦੀ ਪੈਲੀ ਖੜੀ ਆ ਜੀ।
ਹਾਂ
ਉਹ ਪੂਲਰ ਇੱਥੇ ਸ਼ੁਰੂ ਹੋ ਗਿਆ ਨਾ, ਜਦੋਂ ਦੇਖ ਖੜੀ ਆ ਉਹਦੇ ਪਰਲੇ ਪਾਸੇ ਉਹ ਦਿਖਣ ਲੱਗ ਗਏ ਆਪਣੇ ਆਪ ਵੱਡੇ।
ਹਾਂ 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 ਹਾਂ, ਤੁਹਾਡੇ ਕਿਹੜੇ ਆ ਪਪੂਲਰ? ਆ ਵੱਡੇ ਆ ਨਾ, ਚਲੋ।
ਉੱਥੋਂ ਤਾਂ ਵੱਢ ਲਏ, ਜਿੱਥੇ ਉਹ ਡੇਕ ਖੜੀ ਆ ਉਹ ਖੂੰਜਾ ਮੇਰਾ ਬਸ ਚੱਕਣ ਲੱਗ ਗਿਆ ਹੁਣ।
ਹਾਂ
ਹੂੰ।
ਹਾਂ,
ਡੇਕ ਡਿੱਗ ਪਈ, ਡੇਕ ਦੂਜੇ ਦੇ ਖੇਤ ਚ ਆ, ਡੇਕ ਵੀ ਡੇਕ ਵੀ, ਬਸ ਆਪਣਾ ਖਤਮ ਹੋ।
ਪਰਮਾਤਮਾ ਸੁੱਖ ਰੱਖੇ। ਅੱਗੇ ਉਹ ਮੇਰੇ ਕੋਲ ਸੀ, ਮੈਂ ਤਾਂ ਚਲੋ ਵੇਚ ਤੇ।
ਫਿਰ ਤਾਂ ਉਹ ਵਧੀਆ ਰਹਿ ਗਿਆ ਤੂੰ ਤਾਂ। ਹੋ ਸਕਦਾ ਜੇ ਇੱਥੇ ਆਹ ਪੂਲਰ ਚੱਕੇ ਗਏ ਨਾ, ਕਹਿੰਦਾ ਨੀਵਾਂ ਹੀ ਆ ਥਾਂ
ਇੱਕ ਹੋਰ ਗੱਲ ਹੈ ਜੀ, ਆਹ ਕਿੱਦਾਂ ਇੱਥੋਂ ਜਾ
ਹਾਂ, ਗਾਂ ਨੀਵਾਂ ਹੀ, ਨੀਵਾਂ ਹੀ, ਨੀਵਾਂ
ਬਿਲਕੁਲ, ਦਸ ਸੱਤ ਫੁੱਟ ਨੀਵਾਂ ਪਾਣੀ ਤਾਂ
ਪਾਣੀ ਕਿਹੜਾ ਆ ਇੱਥੋਂ ਆ ਡਿੱਗ ਰਿਹਾ, ਇਹ ਹੌਲੀ ਹੌਲੀ ਉਹ ਉੱਥੇ ਪਈ ਰਾਹ ਖਤਮ ਹੋ ਜਾਊਗਾ।
ਹੈਗਾ ਹੈਗਾ।
ਰਾਤ ਖਤਮ ਹੋਣਾ ਹੈ ਹੈ ਤਾਂ
ਅੱਗੋਂ ਦਾ ਹੋ ਗਿਆ, ਉੱਥੇ ਹੀ ਰਹਿ ਗਿਆ।
ਬਸ ਜਿਵੇਂ ਮੇਰੇ ਖੱਤੇ ਹੀ ਰਹਿ ਗਏ ਹੁਣ ਇੱਥੇ।
ਹੂੰ।
ਉਹ ਉੱਥੋਂ ਲੈ ਕੇ ਨਾ ਵੱਡੇ ਪੂਲਰ ਜੇ ਇਹ ਚੱਕੇ ਗਏ ਸਿੱਧਾ ਹੀ ਹੋ ਜਾਣਾ।
ਫਿਰ ਤਾਂ ਗਾਂਹ ਨਿਮਾਣ ਹੀ ਆ ਵੀਰੇ, ਗੱਲ ਸਹੀ ਆ ਤੇਰੀ।
ਤਾਂ ਦੂਜੀ ਅਪਡੇਟ ਗਿਆਰਾਂ ਵਜੇ ਲੈ ਕੇ ਹਾਜ਼ਰ ਹੋਵਾਂਗੇ, ਤਦ ਤੱਕ ਲਈ
ਇੱਕ ਉਹ ਵੱਡੇ ਪੂਲਰ ਖੜੇ ਆ, ਉਹ ਵੀ ਮੇਰੇ ਅੱਗੇ
ਹੂੰ।
ਇਜਾਜ਼ਤ ਦਿਓ, ਧੰਨਵਾਦ ਜੀ।
ਜਿਹੜੇ ਉਹ ਖੜੇ ਵੱਡੇ ਪਰਲੇ, ਉਹ ਵੀ ਮੇਰੇ ਆ, ਉਹਨੂੰ ਵੀ ਪੈ ਗਿਆ।
ਹਾਂ, ਜਦੋਂ ਤੇ ਇੰਨਾ ਸ਼ੁਕਰ ਕਰੋ ਵੀ ਉਹ ਮੂਹਰੇ ਨੀਵਾਂ ਸੀਗਾ, ਪਾਣੀ ਸਿੱਧਾ ਬਹੁਤ ਗਿਆ।
ਮੈਂ ਸਰਪੰਚ ਦਾ ਮੁੰਡਾ ਚੰਨ ਚੰਨ ਸਰਪੰਚ ਦਾ ਮੁੰਡਾ। ਹਾਂ, ਪੈਲੀ ਹੈਗੀ।
ਸਮਝ ਗਿਆ ਮੈਂ ਤੇਰੀ, ਸਮਝ ਗਿਆ ਗੱਲ।
ਹਾਂਜੀ, ਪੈਲੀ ਉਹ ਆਪਣੇ ਘਰਾਂ ਕੋਲ ਵੀ ਆ, ਇੱਥੇ ਵੀ ਆ, ਉੱਥੇ ਵੀ ਆ।
ਹਾਂ ਹਾਂ ਹਾਂ, ਮੈਂ
ਉਹ ਲਈ ਗਏ, ਖਰੀਦੀ ਗਏ, ਬਸ ਬਾਪੂ ਸਾਡਾ ਇਹੋ ਜਿਹਾ ਹੀ ਆ।
ਆਹੋ ਆ, ਦੇਖੋ ਬੰਦਾ ਇਹੋ ਜਿਹਾ ਹੀ ਸੀ।
ਹੋਰ।